ਅੱਜ ਕੱਲ੍ਹ ਦੀ ਕਲਾਕਾਰੀ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਕਲਾਕਾਰਾਂ ਦੇ ਨਾਂ ਗਿਣਨੇ ਵੀ ਔਖੇ ਨੇ ਤੇ ਇਹ ਵੀ ਬੜਾ ਔਖਾ ਵੀ ਕਿਹੜਾ ਕਦੋਂ ਆ ਗਿਆ। ਸਾਡੀ ਇਹ ਖੁਸ਼ਕਿਸਮਤੀ ਹੈ, ਬੜਾ ਚੰਗਾ ਦਿਨ ਹੈ ਵੀ ਅੱਜ ਜਿਨ੍ਹਾਂ ਦੇ ਕੋਲੇ ਬੈਠੇ ਆ, ਉਹ ਜਿਵੇਂ ਕਹਿ ਨਹੀਂ ਦਿੰਦੇ ਹੁੰਦੇ ਵੀ ਨਵਾਂ ਤਾਂ ਜਿਹੜਾ ਹੁੰਦਾ ਉਹ ਨੌ ਦਿਨ ਹੀ ਹੁੰਦਾ ਤੇ ਪੁਰਾਣਾ ਸੌ ਦਿਨ ਹੀ ਹੁੰਦਾ, ਪਰ ਇਹ ਪੁਰਾਣੇ ਨਹੀਂ ਕਹਿ ਸਕਦੇ, ਇਹ ਤਾਂ ਮੈਂ ਕਹਿੰਦਾ ਵੀ ਕਮਾਲਾਂ ਹੀ ਕਰੀ ਆਉਂਦੇ ਨੇ। ਪੁਰਾਣੇ ਟਾਈਮ ਦੇ ਵਿੱਚ ਵੀ ਪੂਰੀ ਤੂਤੀ ਬੋਲਦੀ ਸੀ ਤੇ ਅੱਜ ਵੀ ਬੱਲੇ ਬੱਲੇ ਕਰਵਾਈ ਪਈ ਹੈ। ਮੇਰੀ ਮੁਰਾਦ ਨੇ ਬਾਈ ਪ੍ਰੀਤ ਹਰਪਾਲ ਹੁਣੀ, ਬਾਕਮਾਲ ਨੇ, ਬਾਕਮਾਲ ਗਾਉਂਦੇ ਨੇ, ਬਾਕਮਾਲ ਇਨਸਾਨੀਅਤ ਦੇ ਨਾਲ ਭਰੇ ਹੋਏ ਨੇ, ਲਬਰੇਜ ਨੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੀ ਟੀਮ ਦਾ। ਜੀ ਆਇਆਂ ਮੇਰੇ ਵੱਲੋਂ।
ਅਹ ਮੈਂ ਨਾ ਤੁਹਾਡੇ ਇਲਾਕੇ ਬਾਰੇ ਜਦੋਂ ਵੀ ਗੱਲ ਹੁੰਦੀ ਹੈ ਗੁਰਦਾਸਪੁਰੀਏ, ਤਾਂ ਉਹ ਕਹਿ ਨਹੀਂ ਦਿੰਦੇ ਹੁੰਦੇ, ਕੂਹਣੀ ਤੋਂ ਸੁਣੀ ਦੇ ਆ ਮਾੜੇ ਮੁੰਡੇ ਮਾਝੇ ਦੇ। ਤੇ ਤੁਸੀਂ
ਨਹੀਂ, ਬੜੇ ਬੜੇ ਦਿਲਦਾਰ ਲੋਕ ਨੇ ਸਾਡੇ, ਥੋੜੇ ਕੱਬੇ ਹੈ ਪਰ ਬੜੇ ਦਿਲਦਾਰ ਲੋਕ ਨੇ, ਉਹ ਵਰਤ ਕੇ ਪਤਾ ਲੱਗਦਾ।
ਹੂੰ ਅੱਛਾ, ਨਹੀਂ ਏਦਾਂ ਨਹੀਂ ਲੱਗਦਾ ਸੰਨੀ ਦਿਓਲ ਵੀ ਤੁਹਾਨੂੰ ਵਰਤ ਗਿਆ ਫਿਰ?
ਹਾਂ, ਨਹੀਂ ਉਹ ਫਿਰ ਭੋਲੇ ਨਾ, ਅਸੀਂ ਭੋਲੇ ਵੀ, ਜਿਹੜਾ ਬੰਦਾ ਨਾ ਥੋੜਾ ਕੱਬਾ ਹੋਵੇ ਉਹ ਬਹੁਤਾ ਚੁਸਤ ਚਲਾਕ ਨਹੀਂ ਹੁੰਦਾ, ਭੋਲਾ ਹੁੰਦਾ।
ਹੂੰ ਅੱਛਾ
ਤੇ ਸਾਡੇ ਲੋਕ ਜਿੰਨੇ ਹੀ ਕੱਬੇ ਹੋਣੇ ਭੋਲੇ ਵੀ ਨੇ, ਸਿੱਧੇ ਨੇ।
ਅੱਛਾ,
ਤੇ ਇਸ ਕਰਕੇ ਉਹ ਜਿਵੇਂ ਕਹਿ ਲਓ ਵੀ ਸਾਡੇ ਪਿੰਡ ਨਾ ਜਿੱਦਾਂ ਫਾਦਰ ਸਾਹਿਬ ਵੀ ਚਲੋ ਥੋੜਾ ਸਿਆਸਤ 'ਚ ਹੱਥ ਮਾਰਦੇ ਨੇ, ਸਰ ਹਾਂ ਸਰਪੰਚ ਨੇ ਉਹ ਕਾਫੀ ਟਾਈਮ ਤੋਂ, ਤੇ ਉਹ ਹੈਗੇ ਸਾਡੇ ਨਾਨਕੇ ਪਿੰਡ ਰਹਿੰਦੇ ਹਾਂ ਅਸੀਂ, ਤੇ ਫੁੱਫੜ ਕਹਿੰਦੇ ਸਾਰੇ।
ਸਰਪੰਚ ਨੇ ਖੁੱਲ ਕੇ ਗੱਲ। ਹੂੰ ਠੀਕ ਹੈ।
ਤੇ ਉਹ ਮੁੰਡੇ ਜਿਹੜੇ ਹੁਣ ਖਾਣ ਪੀਣ ਵਾਲੇ ਨੇ ਉਹ ਸ਼ਾਮ ਨੂੰ ਆਉਣਗੇ, ਫੁੱਫੜਾ ਪੈਗ ਤੇ ਤੇਰੇ ਤੋਂ ਹੀ ਲਾਉਣਾ ਹੈ, ਪਰ ਵੋਟ ਅਸੀਂ ਸੰਨੀ ਦਿਓਲ ਨੂੰ ਪਾਉਣੀ ਹੈ, ਉਹਦੀਆਂ ਫਿਲਮਾਂ ਦੇਖਦੇ ਹਾਂ ਅਸੀਂ।
ਹੂੰ ਅੱਛਾ, ਠੀਕ ਹੈ।
ਤੇ ਉਹ ਨਾ ਇੱਕ ਮਿਊਜ਼ਿਕ ਹੋਵੇ, ਚਾਹੇ ਫਿਲਮ ਇੰਡਸਟਰੀ ਹੋਵੇ, ਜਾਂ ਚਾਹੇ ਕਹਿ ਲਓ ਵੀ ਕੋਈ ਵੀ ਤੁਹਾਡਾ ਇੱਕ ਕਲਾ ਦੇ ਨਾਲ ਤੁਹਾਡਾ ਕਿੱਤਾ ਕਲਾ ਹੋਵੇ, ਤੇ ਕਲਾਕਾਰ ਨੂੰ ਲੋਕੀ ਦਿਲੋਂ ਬਹੁਤ ਪਿਆਰ ਕਰਦੇ, ਰਿਸਪੈਕਟ ਕਰਦੇ।
ਹੂੰ ਹੂੰ
ਉਹ ਫਿਰ ਵਰਤਣ ਤੋਂ ਬਾਅਦ ਜੇ ਮਨ ਤੇ ਚੜ ਗਿਆ ਤਾਂ ਵੀ ਠੀਕ ਹੈ, ਮਨੋਂ ਉਤਰ ਗਿਆ ਤਾਂ ਵੀ ਠੀਕ ਹੈ।
ਹੂੰ
ਤੇ ਮੈਨੂੰ ਲੱਗਦਾ ਵੀ ਉਹਨਾਂ ਨੇ ਵਰਤ ਲਿਆ, ਤੇ ਵਰਤਣ ਤੋਂ ਬਾਅਦ ਹੁਣ ਹੁਣ ਦੀ ਘੜੀ ਤੱਕ ਹਲੇ ਥੋੜ੍ਹਾ ਜਿਹਾ ਉਹ ਗੁੱਸੇ 'ਚ ਨੇ ਵੀ ਯਾਰ ਇੱਦਾਂ ਨਹੀਂ ਹੋਣਾ ਚਾਹੀਦਾ ਸੀ, ਅਸੀਂ ਤਾਂ ਬੜੇ ਮਾਣ ਨਾਲ ਚੁਣਿਆ ਸੀ।
ਹੂੰ ਨਹੀਂ, ਤੁਸੀਂ ਫੋਟੋ ਵੀ ਪਾ ਕੇ ਨਾਰਾਜ਼ਗੀ ਤਾਂ ਤੁਸੀਂ ਵੀ ਜਤਾਈ ਸੀ ਖੈਰ।
ਉਹ ਫਿਰ ਮੇਰਾ ਏਰੀਆ, ਮੇਰਾ ਇਲਾਕਾ, ਮੈਂ ਤਾਂ ਕਹਿ ਲਓ ਵੀ ਐ ਨਹੀਂ as an senior senior artist ਤੇ ਮੈਂ ਬਹੁਤ ਰਿਸਪੈਕਟ ਕਰਦਾ, ਬਟ ਜਿੱਥੇ ਜ਼ਿੰਮੇਵਾਰੀ ਦੀ ਗੱਲ ਆ ਜਾਂਦੀ ਹੈ ਤੇ ਫਿਰ ਜ਼ਿੰਮੇਵਾਰੀ ਸਾਡੇ ਲੋਕਾਂ ਲਈ ਨਿਭਾਉਣੀ ਬਹੁਤ ਜ਼ਰੂਰੀ ਹੈ।
ਹੂੰ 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 ਉਦੋਂ ਮਨ ਦੇ ਵਿੱਚ ਆਉਂਦਾ ਵੀ ਹੈ ਵੀ ਇਹ ਜਿਵੇਂ ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਯਾਰ ਨਲਕੇ ਫਿਲਮਾਂ 'ਚ ਬੜੇ ਪੱਟੇ ਸੀ, ਸਾਡੇ ਲਵਾ ਕੇ ਨਹੀਂ ਦਿੱਤਾ ਇੱਕ।
ਦੇਖੋ ਅਲਟੀਮੇਟਲੀ ਤੁਸੀਂ ਆਪਣੇ ਲੋਕਾਂ ਲਈ, ਜਿਹਨਾਂ ਲੋਕਾਂ 'ਚੋਂ ਤੁਸੀਂ ਨਿਕਲ ਕੇ ਆਏ ਹੋ ਜਾਂ ਜਿਹੜੇ ਲੋਕ ਤੁਹਾਨੂੰ ਸਤਿਕਾਰ ਦਿੰਦੇ, ਰਿਸਪੈਕਟ ਕਰਦੇ, ਮੈਂ ਵੀ ਉਹਨਾਂ ਲੋਕਾਂ ਵਾਸਤੇ ਬਹੁਤ ਕੁਝ ਕਰਨਾ ਚਾਹੁੰਦਾ।
ਹੂੰ
ਬਟ ਮੇਰਾ ਇਹੀ ਡਰ ਹੁੰਦਾ ਕਿ ਯਾਰ ਬਈ ਵੀ ਜਿਵੇਂ ਕਈ ਵਾਰੀ ਮੈਨੂੰ ਪੁੱਛਦੇ ਤੁਸੀਂ ਸਿਆਸਤ 'ਚ ਕਿਉਂ ਨਹੀਂ ਜਾਂਦੇ, ਮੈਨੂੰ ਐਂ ਹੁੰਦਾ ਵੀ ਮੈਂ ਸਿਆਸਤ 'ਚ ਜਾਊਂਗਾ ਮੰਨ ਲਓ ਸਿਆਣਿਆਂ ਨੇ ਕਿਹਾ ਵੀ ਤਪੋ ਰਾਜ ਤੇ ਰਾਜੋ ਨਰਕ, ਵੀ ਯਾਰ ਸਿਆਸਤ 'ਚ ਪਾਵਰ ਵੀ ਆਉਂਦੀ, ਪਾਵਰ ਹੁੰਦੀ ਤੇ ਫਿਰ ਬੰਦਾ ਕਈ ਵਾਰੀ ਹਰੇਕ ਬੰਦਾ ਉਮੀਦ ਰੱਖ ਕੇ ਆਉਂਦਾ, ਤੇ ਕਿਸੇ ਦੀ ਉਮੀਦ ਤੇ ਯਾਰ ਖਰੇ ਨਾ ਉਤਰਿਆ ਗਿਆ ਹਰਪਾਲ ਸਿੰਘ ਤੇ ਯਾਰ ਗੜਬੜ ਹੋ ਗੜਬੜ ਹੋ ਸਕਦੀ ਹੈ।
ਹੂੰ ਹੂੰ। ਬਿਲਕੁਲ।
ਤੇ ਇਸ ਕਰਕੇ ਮੈਨੂੰ ਲੱਗਦਾ ਵੀ ਵੀ ਤੁਹਾਨੂੰ ਹਰੇਕ ਬੰਦੇ ਦੀ ਕਹਿ ਲਓ ਉਮੀਦ ਤੇ ਖਰਾ ਉਤਰਨਾ ਬਹੁਤ ਜ਼ਰੂਰੀ ਹੈ ਸਿਆਸਤ ਤੋਂ ਬਾਅਦ।
ਬਾਕੀ ਜੇ ਸਰਪੰਚ ਨਾ ਕੰਮ ਕਰੇ ਤਾਂ ਕਹਿ ਸਕਦੇ ਅਗਲੇ ਨੇ ਕਹਿਣਾ ਯਾਰ ਪ੍ਰੀਤ ਹਰਪਾਲ ਦੇ ਡੈਡੀ ਨੇ ਨਹੀਂ ਕੰਮ ਕਰਿਆ।
ਹਾਂ
ਮਤਲਬ ਅੱਜ ਕੱਲ ਦਾ ਵੀਡੀਓ ਵੀ ਉਹਦੀ ਪਾਉਂਦੇ ਆ ਨਾ।
ਹਾਂ ਹੰਡਰਡ ਪਰਸੈਂਟ। ਹੁਣ ਫਾਦਰ ਸਾਹਿਬ ਚਲੋ ਉਹਨਾਂ ਨੇ ਜਿੰਨੇ ਕੁ ਜੋਗੇ ਹੈਗੇ ਆ ਉਹ ਕਰੀ ਜਾਂਦੇ ਆ, ਹਰੇਕ ਦੇ ਕੰਮ ਆਉਂਦੇ ਆ।
ਹੂੰ।
ਜਦੋਂ ਕੋਈ ਆਵਾਜ਼ ਮਾਰਦਾ ਤੇ ਉਹ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ, ਮੈਂ ਕਹਿੰਦਾ ਮੈਂ ਤੇ ਯਾਰ ਡੈਡੀ ਬਹੁਤ ਰਿਲੈਕਸ ਬੰਦਾ, ਤੇ ਵੀ ਤੁਸੀਂ ਮਤਲਬ ਸਵੇਰੇ ਛੇ ਵਜੇ ਆ ਜਾਂਦਾ ਕੋਈ ਤਾਂ, ਜੇ ਰਾਤ ਨੂੰ ਬਾਰਾਂ ਵਜੇ ਆ ਜਾਂਦਾ ਤਾਂ ਤੁਸੀਂ ਰੈਡੀ ਰਹਿੰਦੇ ਹੋ।
ਹੂੰ। ਹੂੰ। ਹੂੰ।
ਉਹ ਕਹਿੰਦੇ ਪੁੱਤ ਫਿਰ ਕਰਨਾ ਪੈਂਦਾ ਲੋਕਾਂ ਨੇ ਜਿਹੜਾ ਤੁਹਾਨੂੰ ਬਿਠਾ।
ਬਾਕੀ ਉਹ ਆਰਮੀ 'ਚ ਰਹੇ ਨੇ ਮੇਰੇ ਹਿਸਾਬ ਨਾਲ, ਅਸੂਲ ਉਹਨਾਂ ਦੇ ਉਹ ਨੇ।
ਹਾਂ ਹਾਂ ਬਿਲਕੁਲ ਬਿਲਕੁਲ ਸਟ੍ਰਿਕਟ।
ਅੱਛਾ, ਤੁਸੀਂ ਫੋਲੋ ਕਰਦੇ ਹੋ ਜਿਵੇਂ ਤੁਸੀਂ ਉਹ ਮਤਲਬ ਹੁਣ ਤਾਂ ਚਲੋ ਹਨਾ ਇੱਕ ਏਜ ਹੋ ਜਾਂਦਾ, ਪੈਸਾ ਸ਼ੋਹਰਤ ਆ ਜਾਂਦੀ ਹੈ, ਹੁਣ ਵੀ ਫੋਲੋ ਕਰਦੇ ਹੋ ਡੈਡੀ ਨੇ ਜਿਹੜੀਆਂ ਸਿਖਾਈਆਂ ਹੋਈਆਂ ਆਰਮੀ ਵਾਲੀਆਂ ਵੀ ਉਹ ਸਾਵਧਾਨ ਇਹ ਉਹ ਥੋੜਾ ਜਿਹਾ ਹੁੰਦਾ ਨਹੀਂ?
ਹਾਂ, ਡੈਡੀ ਮੇਰੇ ਸਟ੍ਰਿਕਟ ਰਹੇ ਆ ਸ਼ੁਰੂ ਤੋਂ ਹੀ। ਡੈਡੀ ਮੇਰੇ ਨੇ ਕਦੀ ਮੈਨੂੰ ਐ ਗਲੇ ਲਾ ਕੇ ਨਹੀਂ ਕਿਹਾ ਵੀ ਸ਼ਾਬਾਸ਼ ਪੁੱਤਰਾ ਬੜੀ ਕਮਾਲ ਕਰਤੀ। ਉਹ ਕਹਿੰਦਾ ਫਿਰ ਕੀ ਹੋ ਗਿਆ ਤਾਂ ਠੀਕ ਹੈ, ਤੂੰ ਮਤਲਬ ਮਿਹਨਤ ਕੀਤੀ ਹੈ, ਤੇਰਾ ਬਣ ਗਿਆ ਨਾ, ਫਿਰ ਕਿੱਡੀ ਗੱਲ ਹੈ।
ਹੂੰ। ਠੀਕ ਹੈ।
ਤੇ ਮਤਲਬ ਉਹ ਐ ਨਹੀਂ ਵੀ ਓਵਰ ਐਕਸਾਈਟਡ ਨਹੀਂ ਕਦੀ ਕਰਦੇ ਫਾਦਰ ਸਾਹਿਬ।
ਹੂੰ।
ਤੇ ਸ਼ੁਰੂ ਤੋਂ ਉਹਨਾਂ ਦਾ ਇਹੀ ਸੀਗਾ ਵੀ ਪੁੱਤਰ ਜੇ ਤੂੰ ਇਸ ਫੀਲਡ 'ਚ ਵੀ ਜਾਣਾ ਤੇ ਕੋਈ ਕੋਈ ਇਹੋ ਜਿਹਾ ਸ਼ਬਦ ਜਾਂ ਇਹੋ ਜਿਹਾ ਗਾਣਾ ਨਾ ਬੋਲੀ ਜਿਹਦੇ ਨਾਲ ਵੀ ਸਾਨੂੰ ਲੋਕੀ ਕਹਿਣ ਵੀ ਤੇਰੇ ਮੁੰਡੇ ਨੇ ਯਾਰ ਆਹ ਕੀ ਗਾਉਂਦਾ ਉਹ।
ਹੂੰ।
ਤੇ ਮੈਂ ਮਤਲਬ ਮੈਂ ਇਸ ਗੱਲ ਦਾ ਚਲੋ ਪ੍ਰਾਊਡ ਫੀਲ ਕਰਦਾ ਜਾਂ ਮੈਂ ਲੱਕੀ ਸਮਝਦਾ ਆਪਣੇ ਆਪ ਨੂੰ ਵੀ ਮੇਰੇ ਤੇ ਕਦੀ ਇੱਦਾਂ ਦਾ ਇਲਜ਼ਾਮ ਰਿਹਾ ਨਹੀਂ।
ਹੂੰ। ਨਹੀਂ ਤੁਸੀਂ ਨਹੀਂ ਉਹ ਅੱਜ ਕੱਲ ਇੱਕ ਟ੍ਰੈਂਡ ਚੱਲਿਆ ਹੋਇਆ ਨਾ ਵੀ ਬੇਬੇ ਦੀ ਇੱਥੇ ਫੋਟੋ ਬਣਾ ਲੈਂਦੇ ਆ, ਬਾਪੂ ਦੀ ਇੱਥੇ, ਫਿਰ ਉਹ ਫੋਟੋ ਪਾਉਂਦੇ ਆ ਵੀ ਇਹ ਸਾਡਾ।
ਹੂੰ ਨਹੀਂ, ਉਹ ਚੰਮ ਤੇ ਨਾ ਹੋਵੇ ਨਾ, ਮਨ 'ਚ ਫੋਟੋ ਹੋਵੇ, ਦਿਲ 'ਚ ਫੋਟੋ ਹੋਵੇ ਤੇ ਜ਼ਿਆਦਾ ਵਧੀਆ।
ਹੂੰ।
ਦੇਖੋ ਪੇਰੈਂਟਸ ਜਿਹੜੇ ਮਾਪੇ ਨੇ, ਮਾਪਿਆਂ ਤੋਂ ਉੱਪਰ ਤੇ ਤੁਹਾਡੇ ਲਈ ਕੋਈ ਨਹੀਂ ਸੋਚ ਸਕਦਾ, ਉਹਨਾਂ ਤੋਂ ਨਿਰਸਵਾਰਥ ਰਿਸ਼ਤਾ ਤੁਹਾਡਾ ਕੋਈ ਨਹੀਂ ਆ।
ਬਿਲਕੁਲ।
ਤੇ ਮੈਨੂੰ ਐਂ ਲੱਗਦਾ ਵੀ ਵੀ ਜਿਹੜੀ ਮੇਰੀ ਮਦਰ ਸੀਗੇ, ਅੱਜ ਮੈਂ ਜੋ ਕੁਛ ਵੀ ਹੈਗਾ ਉਹਨਾਂ ਦੀਆਂ ਦੁਆਵਾਂ ਕਰਕੇ ਆ, ਮੇਰੇ ਫਾਦਰ ਦੀ ਮਿਹਨਤ ਕਰਕੇ ਆ।
ਹੂੰ।
ਮੇਰੇ ਫਾਦਰ ਸਾਹਿਬ ਉਹਨਾਂ ਨੇ ਬਹੁਤ ਬਹੁਤ ਮਿਹਨਤ ਕੀਤੀ ਉਹਨਾਂ ਨੇ ਵੀ।
ਹੂੰ।
ਤੇ ਮੇਰੀ ਮਦਰ ਨੇ, ਉਹ ਤਾਂ ਖੈਰ ਮਤਲਬ ਰੱਬ ਰੂਪ ਇਨਸਾਨ ਸੀ। ਹਰੇਕ ਹਰੇਕ ਬੰਦੇ ਨੂੰ ਆਪਣੀ ਮਾਂ ਰੱਬ ਲੱਗਦੀ ਹੈ, ਪਰ ਮੈਨੂੰ ਲੱਗਦਾ ਕਿ ਮਾਂ ਜਿਹੜੀ ਆ ਉਹ ਬਹੁਤ ਕਮਾਲ ਦੀ ਚੀਜ਼ ਬਣਾਈ ਪਰਮਾਤਮਾ ਨੇ।
ਹੂੰ, ਬਿਲਕੁਲ। ਹੂੰ।
ਸੋ ਸਵੇਰੇ ਤੜਕੇ ਉੱਠਦੇ ਸੀਗੇ ਉਹ, ਗੁਰਦੁਆਰਾ ਸਾਹਿਬ ਜਾਂਦੇ ਸੀ ਸਣੇ ਕੇਸੀ ਨਹਾ ਕੇ, ਫਿਰ ਉੱਥੋਂ ਜਲ ਲੈ ਕੇ ਆਉਂਦੇ ਸੀ। ਹਾਲਾਂਕਿ ਸਰੋਵਰ ਸਾਹਿਬ ਤੇ ਨਹੀਂ ਹੈਗਾ ਸਾਡੇ ਉੱਥੇ, ਬਟ ਨਲਕੇ ਤੋਂ ਪਾਣੀ ਲੈ ਕੇ ਉਹਨਾਂ ਨੇ ਆਉਣਾ ਤੇ ਉਹਨੂੰ ਜਲ ਦੀ ਤਰ੍ਹਾਂ ਸਾਰੇ ਵਿਹੜੇ 'ਚ ਛਿੜਕਣਾ।
ਹੂੰ। ਹੂੰ। ਹੂੰ।
ਕਈ ਵਾਰੀ ਮੇਰੇ 'ਤੇ ਵੀ ਸਿੱਟ ਦੇਣਾ ਉਹਨਾਂ ਨੇ ਸੁੱਤੇ ਪਿਆਂ ਤੇ।
ਹੂੰ।
ਮੈਂ ਕਹਿਣਾ ਮੰਮੀ ਕੀ ਕਰੀ ਜਾਂਦੇ ਹੋ, ਤੇ ਉਹਨਾਂ ਕਹਿਣਾ ਪੁੱਤ ਕੋਈ ਗੱਲ ਨਹੀਂ, ਨੈਗੇਟਿਵਿਟੀ ਦੂਰ ਜਾਂਦੀ ਹੈ।
ਹੂੰ। ਹੂੰ।
ਸੋ ਇਹ ਮਾਵਾਂ ਹੀ ਕਰ ਸਕਦੀਆਂ। ਸੋ ਹੁਣ
ਅੱਛਾ, ਅੱਜ ਅੱਜ ਜਦੋਂ ਤੁਸੀਂ ਵੀ ਪਰਿਵਾਰ ਵਾਲੇ ਹੋ, ਮਤਲਬ ਉਹ ਉਹ ਸਾਰੇ ਪਲ ਫਿਰ ਦੁਬਾਰਾ ਰਿਮੈਂਬਰ ਹੋ ਜਾਂਦੇ ਆ ਜਿਹੜਾ ਤੁਹਾਡੇ ਜੋ ਕੁਝ ਤੁਹਾਡੇ ਮਾਂ ਬਾਪ ਕਰਦੇ ਸੀ, ਅੱਜ ਜਦੋਂ ਤੁਸੀਂ ਆਪਣੇ ਬੱਚਿਆਂ ਲਈ ਕਰਦੇ ਹੋ ਤਾਂ ਫਿਰ ਪੁਰਾਣਾ ਦੌਰ ਯਾਦ ਆ ਜਾਂਦਾ ਹੋਣਾ?
ਨਹੀਂ, ਉਹ ਲੱਗਦਾ ਹੀ ਨਹੀਂਗਾ। ਉਹ ਮੈਨੂੰ ਐਂ ਲੱਗਦਾ ਵੀ ਉਹ ਜਿੱਦਾਂ ਅਸੀਂ ਜੇ ਬੱਚਿਆਂ ਲਈ ਕਰ ਰਹੇ ਹਾਂ ਤੇ ਸਾਨੂੰ ਲੱਗਦਾ ਨਹੀਂ, ਮੈਨੂੰ ਕਦੀ ਮਹਿਸੂਸ ਨਹੀਂ ਹੁੰਦਾ ਕਿ ਮੈਂ ਬੱਚਿਆਂ ਲਈ ਕਰ ਰਿਹਾ, ਕਿਉਂਕਿ ਮੈਨੂੰ ਐਂ ਲੱਗਦਾ ਕਿ ਯਾਰ ਉਹਨਾਂ ਦੀ ਮਤਲਬ ਉਹਨਾਂ ਦੀ ਖੁਸ਼ੀ ਜਿਹੜੀ ਹੈ ਉਹ ਸਾਡੇ ਵਾਸਤੇ ਮੈਟਰ ਕਰਦੀ ਹੈ।
ਹੂੰ।
ਉਹਨਾਂ ਦੀ ਖੁਸ਼ੀ ਸਾਨੂੰ ਸਕੂਨ ਦਿੰਦੀ ਹੈ ਤੇ it means ਉਹਨਾਂ ਲਈ ਨਹੀਂ ਕਰ ਰਹੇ ਅਸੀਂ, ਅਸੀਂ ਆਪਣੇ ਲਈ ਕਰ ਰਹੇ ਹਾਂ।
ਹੂੰ। ਹੂੰ।
ਤੇ ਪੇਰੈਂਟਸ ਵੀ ਇਦਾਂ ਹੀ ਆ, ਕਦੀ ਜਤਾਉਂਦੇ ਨਹੀਂਗੇ ਕਿ ਅਸੀਂ ਤੁਹਾਡੇ ਲਈ ਆਹ ਕੀਤਾ। ਨਿਆਣਾ ਫਿਰ ਵੀ ਕਹਿ ਦਿੰਦਾ ਕਿ ਮੈਂ ਤੇਰੇ ਲਈ ਆਹ ਕੀਤਾ, ਬਟ ਮਾਪੇ ਤੁਹਾਨੂੰ ਕਦੀ ਨਹੀਂ ਕਹਿਣਗੇ ਕਿ ਪੁੱਤ ਮੈਂ ਤੇਰੇ ਲਈ ਆਹ ਕੀਤਾ। ਹਾਂ, ਇਹ ਜ਼ਰੂਰ ਹੈ ਵੀ ਬਹੁਤਾ ਤੰਗ ਕਰੋਗੇ ਕਦੀ ਗੁੱਸੇ 'ਚ ਜ਼ਰੂਰ ਕਹਿ ਦੇਣਗੇ, ਪਰ ਮਨੋਂ ਕਦੀ ਨਹੀਂ ਇਦਾਂ ਕਹਿੰਦੇ। ਤੇ ਮੈਨੂੰ ਲੱਗਦਾ ਹੈ ਵੀ ਜਿਵੇਂ ਹੁਣ ਅਸੀਂ ਵੀ ਆਪਣੇ ਐਜ਼ ਅ ਪੇਰੈਂਟ ਜਦੋਂ ਬੱਚਿਆਂ ਨੂੰ ਦੇਖਦੇ ਹਾਂ, ਉਦੋਂ ਮਾਪਿਆਂ ਦਾ ਹੋਰ ਮੋਹ ਆਉਂਦਾ ਕਿ ਯਾਰ ਸਾਡੇ ਮਾਪਿਆਂ ਨੇ ਸਾਡੇ ਲਈ ਇਦਾਂ ਹੀ ਕੀਤਾ ਹੋਊਗਾ। ਔਰ ਉਹਦੇ ਸਮੇਂ ਵੀ ਬੜੇ ਔਖੇ ਸਮੇਂ ਸੀਗੇ।
ਅੱਛਾ, ਯਾਦ ਆਉਂਦਾ ਵੀ ਅੱਜ ਤੁਹਾਡੇ ਬੱਚੇ ਵੀ ਕਹਿੰਦੇ ਨੇ ਵੀ ਅੱਜ ਦਾਦੀ ਦਾ ਨਿੱਘ ਵੀ ਹੋਣਾ ਚਾਹੀਦਾ ਸੀ ਜਦੋਂ?
ਹਾਂ, ਹੁਣ ਪੁੱਛਦੇ ਨੇ ਜਦੋਂ ਹੁਣ ਪਿੰਡ ਜਾਈਦਾ ਤੇ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਤੇ ਪੁੱਛਦੇ ਨੇ ਵੀ ਸਾਡੇ ਦਾਦੀ ਸਾਡੇ ਨਾਲ ਕਿਉਂ ਨਹੀਂ, ਤੇ ਉਹ ਫਿਰ ਉਹਨਾਂ ਨੂੰ ਇਹੀ ਕਹਿਣਾ ਪੈਂਦਾ ਵੀ ਪੁੱਤ ਰੱਬ ਦਾ ਭਾਣਾ ਮੰਨਣਾ ਪੈਂਦਾ ਹਰੇਕ ਬੰਦੇ ਨੂੰ, ਹੋ ਸਕਦਾ ਅਸੀਂ ਵੀ ਤੁਹਾਡੇ ਨਾਲ ਕੱਲ੍ਹ ਹੋਈਏ ਕਿ ਨਾ ਹੋਈਏ, ਤੇ ਬਸ ਇਹ ਲਾਈਫ ਦਾ ਚੱਲਣ ਆ। ਤੇ ਓਬਵੀਅਸਲੀ ਜਿਹੜੀ ਚੀਜ਼ ਕਿਸਮਤ 'ਚ ਨਹੀਂ ਸੀ, ਮੇਰੇ ਮਦਰ ਦੇ ਮਤਲਬ ਜਦੋਂ ਮੈਂ ਕਾਮਯਾਬ ਹੋਇਆ ਤੇ ਕਾਮਯਾਬੀ ਤੋਂ ਪਹਿਲਾਂ ਜਿੰਨਾ ਵੀ ਮਾੜਾ ਸਮਾਂ ਸੀ ਉਹਨਾਂ ਦੀ ਕਿਸਮਤ 'ਚ ਉਹਨਾਂ ਨੇ ਹੰਢਾਇਆ, ਜਦੋਂ ਚੰਗੇ ਦਾ ਟਾਈਮ ਆਇਆ ਤੇ ਉਹ ਚਲੇ ਗਏ।
ਨਹੀਂ, ਕਦੇ ਕਦੇ ਉਹ ਫੋਟੋ ਮੂਹਰੇ ਆ ਕੇ ਰੱਖ ਕੇ, ਜਾਂ ਜਦੋਂ ਤੁਸੀਂ ਦੇਖਦੇ ਹੋ, ਜਾਂ ਜਦੋਂ ਹੁਣ ਬਾਹਰ ਰਹਿੰਦੇ ਹੋ ਤੁਸੀਂ, ਤਾਂ ਫਿਰ ਉਹ ਕਦੇ ਕਰਦੇ ਹੋ ਗੱਲਾਂ ਵੀ ਅੱਜ ਮਤਲਬ ਇੱਕ ਨਹੀਂ ਹੁੰਦਾ ਵੀ ਕਿਸੇ ਦੀ ਗੋਦੀ 'ਚ ਸਿਰ ਰੱਖ ਕੇ ਗੱਲਾਂ ਕਰੀਏ?
ਤੇ ਹਾਂ, ਜਦੋਂ ਤੁਸੀਂ ਕਦੇ ਲੋ ਫੀਲ ਕਰੋ ਤੇ ਤੁਹਾਨੂੰ ਸਭ ਤੋਂ ਵੱਧ ਤੁਹਾਡੀ ਮਾਂ ਚੇਤੇ ਆਉਂਦੀ ਹੈ, ਕਿਉਂਕਿ ਮਾਂ ਹੀ ਇੱਕ ਇਹੋ ਜਿਹਾ ਸ਼ਖਸ ਆ ਤੁਹਾਡੀ ਜ਼ਿੰਦਗੀ 'ਚ ਜਿਹੜਾ ਤੁਹਾਨੂੰ ਮਤਲਬ ਕਿਸੇ ਵੀ ਮਾੜੇ ਟਾਈਮ 'ਚ ਹੋਵੇ ਉਹਨਾਂ ਕਹਿਣਾ ਪੁੱਤ ਪਰਵਾਹ ਨਾ ਕਰੀ, ਮੈਂ ਤੇਰੇ ਨਾਲ ਆ। ਉਹਦੇ ਕੋਲ ਭਾਵੇਂ ਕੱਖ ਵੀ ਨਾ ਹੋਵੇ। ਸ਼ਾਇਦ ਤੁਹਾਨੂੰ ਵੀ ਤੁਹਾਡੇ ਨਾਲ ਵੀ ਇਦਾਂ ਹੁੰਦਾ ਹੋਊਗਾ, ਬਹੁਤ ਸਾਰੇ ਬੱਚਿਆਂ ਨਾਲ ਇਦਾਂ ਹੋਊਗਾ ਕਿ ਮਾਂ ਕੋਲ ਭਾਵੇਂ ਕੱਖ ਨਾ ਹੋਵੇ, ਬੱਚੇ ਨੂੰ ਵੀ ਪਤਾ ਹੁੰਦਾ ਕੱਖ ਨਹੀਂ ਹੈਗਾ, ਬਟ ਉਹ ਕਹਿ ਦੂਗੀ ਪੁੱਤ ਮੈਂ ਤੇਰੇ ਨਾਲ ਆ, ਮੈਂ ਹੈਗੀ ਆ ਨਾ, ਜਾਂ ਮੈਂ ਹੈਗਾ ਨਾ, ਫਾਦਰ ਕਹੂਗਾ। ਤੇ ਉਹ ਚੀਜ਼ਾਂ ਓਬਵੀਅਸਲੀ ਆਪਾਂ ਮਿਸ ਕਰਦੇ ਹਾਂ, ਸਾਰੇ ਮਿਸ ਕਰਦੇ ਹਾਂ। ਤੇ ਮੇਰੀ ਲਾਈਫ ਦੇ ਵਿੱਚ ਥਰਟੀ ਫਸਟ ਮਾਰਚ ਨੂੰ ਮੈਂ ਬੜੇ ਇੰਟਰਵਿਊ 'ਚ ਕਿਹਾ ਕਿ ਜਦੋਂ ਦਾ ਮੈਂ ਜੰਮਿਆ ਇਕੱਤੀ ਮਾਰਚ ਮੇਰਾ ਜਨਮ ਦਿਨ ਆਉਂਦਾ, ਤੇ ਮੇਰੇ ਜਨਮ ਦਿਨ ਵਾਲੇ ਦਿਨ ਸਾਡੇ ਤੜਕੇ ਸਾਢੇ ਕੁ ਚਾਰ ਵਜੇ ਭਾਂਡੇ ਖੜਕਣੇ ਸਟਾਰਟ ਹੋ ਜਾਂਦੇ ਸੀ, ਆਵਾਜ਼ ਕੰਨਾਂ 'ਚ ਪੈਣੀ ਸਟਾਰਟ ਹੋ ਜਾਂਦੀ ਸੀ। ਮਦਰ ਨੇ ਉਦੋਂ ਥੋੜ੍ਹਾ ਜਿਹਾ ਪਹਿਲਾਂ ਗੁਰਦੁਆਰੇ ਸਾਹਿਬ ਚਲੇ ਜਾਣਾ, ਫਿਰ ਆਉਣਾ ਤੇ ਪਿੰਡ ਦੀਆਂ ਜਿੰਨੀਆਂ ਵੀ ਕੰਜਕਾਂ ਜਿਹਨਾਂ ਨੂੰ ਕਹਿੰਦੇ ਆਪਾਂ ਛੋਟੀਆਂ ਕੁੜੀਆਂ, ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਨੂੰ ਮਤਲਬ ਪ੍ਰਸ਼ਾਦਾ ਛਕਾਉਣਾ। ਤੇ ਉਹ ਸ਼ਾਇਦ ਉਹ ਜਿਹੜੀਆਂ ਕੰਜਕਾਂ ਦੀਆਂ ਦੁਆਵਾਂ ਸੀ ਨਾ, ਉਹਦੇ ਕਰਕੇ ਅੱਜ ਮੈਂ ਇੱਥੋਂ ਤੱਕ ਪਹੁੰਚਿਆ। ਅਦਰਵਾਈਜ਼ ਮੈਂ ਜਿੱਦਾਂ ਆਫ the record ਕਹਿ ਰਿਹਾ ਸੀ ਤੁਹਾਨੂੰ ਕਿ ਜਿਨ੍ਹਾਂ ਹਾਲਾਤਾਂ 'ਚੋਂ, ਜਿਹੜੇ ਪਰਿਵਾਰ 'ਚੋਂ, ਜਿਹੜੇ ਸਰਕਮਸਟੈਂਸਸ 'ਚੋਂ ਮੈਂ ਨਿਕਲ ਕੇ ਇੱਥੋਂ ਤੱਕ ਆਇਆ, ਤੇ ਉਹ ਸਮਝ ਲਓ ਵੀ ਜਾਂ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਰਹਿਮਤ ਸੀਗੀ, ਕਿਰਪਾ ਸੀਗੀ, ਉਹ ਤੇ ਚਲੋ ਆਲਵੇਜ਼ ਹੀ ਹੈ, ਤੇ ਜਾਂ ਫਿਰ ਮਾਂ ਬਾਪ ਦੀਆਂ ਦੁਆਵਾਂ ਸੀਗੀਆਂ।
ਅੱਛਾ ਅੱਛਾ ਮੈਨੂੰ ਨਾ ਜਿਹੜਾ ਤੁਹਾਡੇ ਚੋਂ ਇੱਕ ਪਲੱਸ ਪੁਆਇੰਟ ਆ ਵੀ ਤੁਸੀਂ ਸ਼ੁਕਰਾਨਾ ਕਰਨਾ ਨਹੀਂ ਭੁੱਲਦੇ। ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਵੀ ਕਲਾਕਾਰ ਜਿੱਥੋਂ ਬਣੇ ਹੁੰਦੇ ਨੇ, ਮੈਨੂੰ ਲੱਗਦੀ ਉੱਥੇ ਦੁਬਾਰਾ ਜਾਣਾ ਮੁਨਾਸਿਬ ਵੀ ਨਹੀਂ ਸਮਝਦੇ।
ਹੂੰ ਹੂੰ
ਤੁਸੀਂ ਘੁਮਾਣ ਸਾਹਿਬ ਨਾਲ ਇੱਕ ਦਿਨ ਤਸਵੀਰ ਸਾਂਝੀ ਕਰੀ ਤੇ ਉਹਦੇ 'ਚ ਬੜਾ ਇੱਕ ਭਾਵੁਕ ਨੋਟ ਵੀ ਲਿਖਿਆ।
ਜੀ, ਹੂੰ
ਐਡਾ ਦਿਲ ਲੈ ਕੇ ਆਉਣਾ, ਉਹ ਜਗ੍ਹਾ ਤੇ ਜਾ ਕੇ ਉਹ ਸਜਦੇ ਕਰਨੇ, ਉਹ ਕੀ ਹੈ ਮਤਲਬ?
ਕੁਛ ਨਾਮ ਨੇ ਮੇਰੀ ਜ਼ਿੰਦਗੀ 'ਚ ਸੰਦੀਪ, ਜਿਨ੍ਹਾਂ ਨੂੰ ਮੈਂ ਕਿਤੇ ਇੰਟਰਵਿਊ 'ਚ ਵੀ ਜਦੋਂ ਜ਼ਿਕਰ ਕਰਦਾ ਤੇ ਬਹੁਤ ਮੁਸ਼ਕਲ ਆਪਣੇ ਇਮੋਸ਼ਨਸ ਨੂੰ ਰੋਕਦਾ।
ਵੀ ਮੈਂ ਕਮਜ਼ੋਰ ਨਾ ਲੱਗਾ। ਉਹਨਾਂ ਵਿੱਚੋਂ ਮੇਰੀ ਮਦਰ ਨੇ, ਜਦੋਂ ਉਹਨਾਂ ਦਾ ਜ਼ਿਕਰ ਕਰਦਾ ਤਾਂ ਮੈਂ ਅਕਸਰ ਹੀ ਇੰਟਰਵਿਊ ਦੇ ਵਿੱਚ ਮੈਂ ਇਮੋਸ਼ਨਲ ਹੋ ਜਾਂਦਾ, ਪਰ ਹੁਣ ਮੈਂ ਥੋੜ੍ਹਾ ਕੰਟਰੋਲ ਕਰਦਾ। ਇੱਦਾਂ ਹੀ ਜਰਨੈਲ ਘੁਮਾਣ ਜੀ ਨੇ, ਮਤਲਬ ਮੇਰੀ ਮਦਰ ਨੇ, ਮੇਰੇ ਫਾਦਰ ਨੇ ਮੈਨੂੰ ਜਨਮ ਦਿੱਤਾ ਤੇ ਜੇ ਮੈਨੂੰ ਕਰਮ ਦਿੱਤਾ ਤਾਂ ਉਹ ਘੁਮਾਣ ਸਾਹਿਬ ਸੀਗੇ, ਕਿਉਂਕਿ ਬਹੁਤ ਬੁਰੇ ਹਾਲਾਤਾਂ 'ਚ ਸੀਗਾ ਉਸ ਟਾਈਮ ਮੈਂ ਜਦੋਂ ਉਹਨਾਂ ਨੇ ਮੈਨੂੰ ਰਿਕਾਰਡ ਕੀਤਾ।
ਜੀ।
ਤੇ ਉਸ ਤੋਂ ਬਾਅਦ ਮੈਂ ਉਹਨਾਂ ਦਾ ਉਹ ਅਹਿਸਾਨ ਜ਼ਿੰਦਗੀ ਭਰ ਨਹੀਂ, ਔਰ ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਮੈਂ ਉਹਨਾਂ ਲਈ ਕੁਛ ਨਹੀਂ ਕਰ ਸਕਿਆ। ਉਹਨਾਂ ਨੇ ਮੇਰੇ ਲਈ ਬਹੁਤ ਕੁਛ ਕਰਤਾ, ਬਟ ਮੈਂ ਉਹਨਾਂ ਲਈ ਕੁਛ ਨਹੀਂ ਕਰ ਸਕਿਆ। ਔਰ ਉਹ ਗੱਲ ਮੇਰੇ ਦਿਲ 'ਚ ਹੈ, ਮੈਂ ਉਹਨਾਂ ਨਾਲ ਕਦੀ ਸ਼ੇਅਰ ਵੀ ਨਹੀਂ ਕੀਤੀ ਕਿ ਪਰਮਾਤਮਾ ਮੈਨੂੰ ਉਸ ਕਾਬਲ ਬਣਾਵੇ ਕਿ ਮੈਂ ਉਹਨਾਂ ਲਈ ਬਹੁਤ ਸਾਰੀਆਂ ਚੀਜ਼ਾਂ ਕਰ ਪਾਵਾਂ। ਤੇ ਕੁਛ ਚਿਹਰੇ, ਕੁਛ ਨਾਮ ਇੱਦਾਂ ਦੇ ਨੇ ਲਾਈਫ ਦੇ ਵਿੱਚ ਜਿਨ੍ਹਾਂ ਲਈ ਮੈਂ ਮਤਲਬ ਬਹੁਤ ਜ਼ਿਕਰ ਕਰਦਾ ਤੇ ਸੰਜੀਦਾ ਹੋ ਜਾਂਦਾ। ਤੇ ਓਬਵੀਅਸਲੀ ਮੈਨੂੰ ਲੱਗਦਾ ਵੀ ਜੜ੍ਹਾਂ ਜਿਹੜੀਆਂ ਨੇ ਉਹ ਜ਼ਮੀਨ 'ਚ ਰਹਿਣ ਇਨਸਾਨ ਦੀਆਂ, ਚਾਹੇ ਰੁੱਖ ਦੀਆਂ, ਤੇ ਉਹ ਹਰਾ ਰਹਿੰਦਾ। ਤੇ ਇੰਨੇ ਸਾਲ ਕੰਮ ਕਰਨ ਦਾ ਮੈਨੂੰ ਲੱਗਦਾ ਰੀਜ਼ਨ ਵੀ ਇਹੀ ਹੈ ਕਿ ਮੈਂ ਆਪਣੇ ਗੁਰੂਆਂ ਨੂੰ ਜਾਂ ਆਪਣੇ ਆਪਣੇ ਜਿਹੜੇ ਮੇਰੇ ਜਿਨ੍ਹਾਂ ਨੇ ਮੇਰੇ ਲਈ ਥੋੜ੍ਹਾ ਜਿਹਾ ਵੀ ਕੁਛ ਕੀਤਾ ਹੈ, ਤੇ ਉਹਨਾਂ ਨੂੰ ਮੈਂ ਨਹੀਂ ਭੁੱਲਦਾ। ਕੋਈ ਨਾਮ ਹੋਏਗਾ ਜਿਹੜਾ ਕੋਈ ਸਕਿਪ ਹੋ ਗਿਆ ਹੋਵੇਗਾ ਲਾਈਫ ਦੇ ਵਿੱਚ, ਮਤਲਬ ਅਨਫੋਰਚੂਨੇਟਲੀ, ਅਦਰਵਾਈਜ਼ ਜਾਣਬੁੱਝ ਕੇ ਮੈਂ ਕਦੀ ਕਿਸੇ ਨੂੰ ਇਗਨੋਰ ਨਹੀਂ ਕਰਦਾ।
ਇੱਕੋ ਪੈਂਟ ਇੱਕੋ ਪੈਂਟ ਨਾਲ ਕਿੰਨੇ ਕੁ ਦਿਨ ਕੱਢਦੇ ਸੀ ਫਿਰ ਤੂੰ? ਮੈਂ ਤੁਹਾਡੇ ਨਾ ਜਿਹੜੀਆਂ ਫੋਟੋਆਂ ਦੇਖਦਾ ਐ, ਤੁਹਾਡੇ ਵਾਲ ਸਿੱਟੇ ਹੋਏ ਆ, ਇੱਕ ਪੈਂਟ ਜੀ ਪਾਈ ਆ, ਇੱਕ ਸ਼ਰਟ ਜੀ, ਫਿਰ ਕੱਪੜੇ ਆਪ ਧੋਂਦੇ ਧਾਂਦੇ ਸਾਰਾ ਕੰਮ?
ਹਾਂ, ਦੇ ਉਹ ਸਾਰਾ ਕੁਛ ਹੀ ਆਪ ਕਰਦੇ ਸੀਗੇ ਉਦੋਂ। ਤੁਹਾਨੂੰ ਪਤਾ ਕਿ ਅਸੀਂ ਜੇ ਸਵੇਰੇ ਸਵੇਰੇ ਮੈਨੂੰ ਨਹਾਉਣ ਦਾ, ਸਵੇਰੇ ਮੈਨੂੰ ਐ ਵੀ ਮਤਲਬ ਸਵੇਰੇ ਸਵੇਰੇ ਨਹਾਉਣਾ ਹੀ ਆ।
ਹੂੰ।
ਤੇ ਹੁਣ ਤਾਂ ਥੋੜ੍ਹੇ ਲੇਜ਼ੀ ਹੋ ਗਏ ਜਦੋਂ ਦੇ ਥੋੜ੍ਹਾ ਜਿਹਾ ਆਹ ਸੈੱਟ ਜਿਹੇ ਹੋਏ ਆ।
ਜੀ।
ਤੇ ਸਵੇਰੇ ਮੈਂ ਤੜਕੇ ਉੱਠ ਕੇ ਹੀ ਬਾਹਰ ਨਹਾਉਣ ਜਾਂਦੇ ਰਹੇ, ਮਤਲਬ ਉੱਥੇ ਆਫਿਸ 'ਚ ਨਹੀਂ ਸੀਗਾ ਕੋਈ ਜੁਗਾੜ ਨਹਾਉਣ ਦਾ, ਬਾਹਰ ਇੱਕ ਪਾਰਕ ਸੀ, ਪਾਰਕ 'ਚ ਨਹਾਉਂਦੇ ਰਹੇ ਸਰਦੀਆਂ 'ਚ ਵੀ।
ਹੂੰ।
ਤੇ ਚਲੋ ਬੜਾ ਵਧੀਆ ਸਮਾਂ ਸੀ ਵੈਸੇ, ਅਸੀਂ ਬਹੁਤ ਵੀ ਮੁੰਡੇ ਉੱਥੇ ਰਹਿੰਦੇ ਰਹੇ ਹਾਂ।
ਹੂੰ।
ਤੇ ਫਿਰ ਹੌਲੀ ਹੌਲੀ ਉਹਨਾਂ ਨਾਲ ਮੇਰੀ ਸਾਂਝ ਵਧੀ, ਸਾਂਝ ਵੱਧਦੇ ਵੱਧਦੇ ਹੌਲੀ ਹੌਲੀ ਸਾਲ, ਮੈਂ ਕਿਹਾ ਡੇਢ ਸਾਲ ਰਿਹਾ ਮੈਂ ਉੱਥੇ। ਬੜੀ ਮਤਲਬ ਪੂਰੇ ਜਿੰਨੇ ਵੀ ਦਫ਼ਤਰ ਦੇ ਆਫਿਸ ਸੀਗੇ, ਜਿੰਨੇ ਵੀ ਉੱਥੇ ਕਲਾਕਾਰ ਰਹਿੰਦੇ ਸੀਗੇ, ਉਹ ਮਤਲਬ ਸਾਰੇ ਮੈਨੂੰ ਜੇ ਕੋਈ ਕੋਈ ਵੀ ਕੰਮ ਨਹੀਂ ਕਰਦਾ ਸੀਗਾ ਵੀ ਆਹ ਫਲਾਣਾ ਕੰਮ ਫਲਾਣੇ ਥਾਂ ਜਾ ਕੇ ਕਰਕੇ ਆਉਣਾ, ਮੈਂ ਕਹਿਣਾ ਓਕੇ ਜੀ।
ਹੂੰ।
ਤੇ ਉਹ ਬੜਾ ਪੋਜ਼ੀਟਿਵ ਜਿਹਾ ਮਾਹੌਲ ਸੀਗਾ ਉੱਥੇ। ਫਿਰ ਮੇਰਾ ਬਹੁਤ ਟੌਰ ਟੱਪਾ ਜਿਹਾ ਬਣ ਗਿਆ ਉੱਥੇ ਵੀ ਯਾਰ ਮੁੰਡਾ ਬਾਹਲਾ ਹੀ ਵਧੀਆ ਇਹ ਤਾਂ, ਬੜਾ ਸਾਊ ਮੁੰਡਾ ਇਹ।
ਹੂੰ।
ਤਾਂ ਉਸ ਤੋਂ ਬਾਅਦ ਫਿਰ ਬਹੁਤ ਸਾਰੇ ਨਾਮ ਉੱਥੇ ਆਉਂਦੇ ਸੀਗੇ ਉਸ ਟਾਈਮ ਵੀ, ਜਿਹੜੇ ਪ੍ਰੋਡਿਊਸਰ ਵੀ ਸੀ।
ਹੂੰ। ਜੀ।
ਬਟ ਮੈਨੂੰ ਐਂ ਲੱਗਦਾ ਵੀ ਯਾਰ ਮੈਨੂੰ ਸੁਣਦੇ ਸਾਰੇ ਨੇ, ਰਿਕਾਰਡ ਕੋਈ ਨਹੀਂ ਕਰਦਾ।
ਹੂੰ। ਹਾਂ।
ਫਿਰ ਹੋਇਆ ਕੀ ਕਿ ਇੱਕ ਸ਼ਿੰਗਾਰਾ ਚਹਿਲ ਜੀ ਬੜੇ ਵਧੀਆ, ਹਾਂ ਹਾਂ, ਉਹ ਆਪਣਾ ਘੁਮਾਣ ਸਾਹਿਬ ਦੇ ਪਾਰਟਨਰ ਸੀ ਕਿਸੇ ਟਾਈਮ, ਜਿੱਥੇ ਤੱਕ ਮੈਨੂੰ ਪਤਾ ਲੱਗਿਆ।
ਹੂੰ। ਪੱਤਰਕਾਰ ਨੇ ਟ੍ਰਿਬਿਊਨ ਦੇ। ਹੂੰ।
ਤੇ ਮੇਰਾ ਇੱਕ ਬੜਾ ਪਿਆਰਾ ਦੋਸਤ ਹੈ, ਅੱਜ ਵੀ ਮੈਂ ਉਹਨੂੰ ਮਿਲਦਾ, ਲਕਸ਼ਮਣ ਸ਼ਰਮਾ, ਮੈਂ ਉੱਥੋਂ ਆਪਣਾ ਬਡਰੁੱਖਾਂ ਤੋਂ ਆ।
ਠੀਕ ਹੈ ਜੀ। ਓਕੇ।
ਤੇ ਅਸੀਂ ਇਕੱਠੇ ਰਹਿੰਦੇ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ, ਉਹਨੇ ਮੇਰੇ ਹਾਲਾਤ ਦੇਖੇ ਵੀ ਯਾਰ ਇਹ ਬਹੁਤ ਜ਼ਿਆਦਾ ਸੀਰੀਅਸ ਹੋਇਆ ਪਿਆ ਗਾਇਕੀ ਪਿੱਛੇ।
ਅੱਛਾ, ਉਹ ਗੱਡੀ ਧੋਣ ਵਾਲਾ ਕਿੱਸਾ ਕੋਈ ਉੱਦਾਂ ਦੀ ਕੋਈ ਗ- ਘਟਨਾ ਕੋਈ ਸੀ?
ਨਹੀਂ, ਗੱਡੀ ਨਹੀਂ ਮੈਂ ਕਦੀ ਧੋਈ, ਮੈਂ ਫਰੈਂਕਲੀ ਸਪੀਕਿੰਗ ਗੱਡੀ, ਕਿਉਂਕਿ ਮੈਂ ਮੈਂ ਹੁੰਦਾ ਸੀ ਆਫਿਸ, ਮੈਂ ਆਫਿਸ ਹੁੰਦਾ ਸੀ ਤੇ ਜਿਹੜੇ ਬਾਕੀ ਦੇ ਮੁੰਡੇ ਸੀ ਉਹਨਾਂ ਚੋਂ ਅੱਧੇ ਅਸੀਂ ਆਫਿਸ ਹੁੰਦੇ ਸੀ, ਅੱਧੇ ਘਰੇ ਹੁੰਦੇ ਸੀ।
ਠੀਕ ਹੈ।
ਜਿਹੜੇ ਘਰੇ ਹੁੰਦੇ ਸੀ ਉਹਨਾਂ ਦੀ ਸੇਵਾਵਾਂ ਅਲੱਗ ਹੁੰਦੀਆਂ ਸੀ, ਸਾਡੀਆਂ ਸੇਵਾਵਾਂ ਅਲੱਗ ਹੁੰਦੀਆਂ ਸੀ।
ਹੂੰ। ਹਾਂ। ਅੱਛਾ।
ਸਾਡੀਆਂ ਸੇਵਾਵਾਂ ਐਂ ਹੁੰਦੀਆਂ ਸੀ ਵੀ ਕੋਈ ਆਏ ਗਏ ਨੂੰ ਚਾਹ ਪਾਣੀ ਪਿਲਾ ਦੇਣਾ, ਆਫਿਸ ਆਫਿਸ ਟਿਚ ਵਿੱਚ ਰੱਖਣਾ, ਸਾਫ਼ ਰੱਖਣਾ, ਸਾਡਾ ਇਹ ਸੀ।
ਹੂੰ। ਹੂੰ।
ਤੇ ਅਨਫੋਰਚੂਨੇਟਲੀ ਗੱਡੀ ਚਲੋ ਮੈਨੂੰ ਕਦੀ ਲੋੜ ਨਹੀਂ ਪਈ।
ਹਾਂ।
ਉਹ ਹੁੰਦਾ ਕੀ ਹੈ ਨਾ, ਜਦੋਂ ਵੀ ਤੁਹਾਡੇ ਬਾਰੇ ਗੱਲਾਂ ਸ਼ੁਰੂ ਹੁੰਦੀਆਂ ਨੇ ਤਾਂ ਉਹ ਲੈਵਲ ਤਾਂ ਸੇਮ ਹੀ ਹੁੰਦਾ, ਗੱਡੀ ਧੋ ਲਈ ਚਾਹੇ ਚਾਹੇ ਕਿਸੇ ਸਫਾਈ ਕਰ ਲਈ, ਗੱਲ ਤਾਂ ਸੇਮ ਹੀ ਹੈ।
ਹੂੰ। ਹਾਂ, ਗਲਤ ਸੀ।
ਤੇ ਫਿਰ ਉਹ ਜਿਵੇਂ ਉਹਨਾਂ ਨੂੰ ਜਦੋਂ ਫੋਨ ਕੀਤਾ ਤਾਂ ਮੈਂ ਮਣੀ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀ ਮੈਂ ਜਾਣਾ ਹੁਣ, ਵੀ ਮੈਂ ਹੁਣ ਸ਼ਾਇਦ ਸ਼ਿਫਟ ਹੋਊਂਗਾ।
ਹੂੰ। ਹੂੰ।
ਉਹ ਕਹਿੰਦੇ ਕਿਉਂ? ਮੈਂ ਕਿਹਾ ਵੀ ਇੱਦਾਂ ਮੇਰੀ ਗੱਲ ਹੋ ਗਈ ਘੁਮਾਣ ਸਾਹਿਬ ਨਾਲ।
ਹੂੰ।
ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਹੀ ਚੱਲ। ਮੈਂ
ਉਦੋਂ ਕਿੰਨੇ ਪੈਸੇ ਮਿਲਦੇ ਹੁੰਦੇ ਸੀ ਸਾਰੇ ਮਹੀਨੇ ਦੇ? ਕੋਈ ਪੈਸਾ ਮਿਲਦਾ?
ਪੈਸਾ ਕੋਈ ਨਹੀਂ ਮਿਲਦਾ ਸੀ, ਪੈਸਾ ਕਿਉਂਕਿ ਅਸੀਂ ਐਕਸਪੈਕਟ ਵੀ ਨਹੀਂ ਕਰਦੇ ਸੀ। ਸਾਨੂੰ ਤੇ ਸਿਰਫ ਇਹ ਸੀਗਾ ਵੀ ਯਾਰ ਇਹਨਾਂ ਨੇ ਸਾਡੇ ਤੇ ਭਰੋਸਾ ਕਰਕੇ ਸਾਨੂੰ ਇੱਥੇ ਰੱਖਿਆ ਹੀ ਹੋਇਆ, ਬੜੀ ਗੱਲ ਹੈ।
ਤੇ ਖਰਚਾ ਕਿਵੇਂ ਚੱਲਦਾ ਸੀ?
ਖਰਚਾ ਬਸ ਐਂ ਚੱਲੀ ਜਾਂਦਾ ਸੀ, ਉਹ ਅਲੱਗ ਦੀ ਸਟੋਰੀ ਹੈ। ਖਰਚਾ ਤੇ ਇਹ ਸੀਗਾ ਵੀ ਲਗਭਗ ਫਾਕੇ ਹੁੰਦੇ ਰਹੇ ਆ ਬਈ।
ਅੱਛਾ।
ਬਹੁਤੀ ਵਾਰੀ ਤਾਂ ਐਂ ਹੁੰਦਾ ਰਿਹਾ ਵੀ ਵੀ ਸਾਰਾ ਦਿਨ ਚਾਹ ਮੱਠੀ ਤੇ ਚੱਲੀ ਜਾਣਾ ਤੇ ਸ਼ਾਮ ਨੂੰ ਕਿਤੇ ਪ੍ਰਸ਼ਾਦਾ ਮਿਲ ਗਿਆ ਤਾਂ ਠੀਕ ਹੈ। ਤੇ ਉਸ ਤੋਂ ਬਾਅਦ ਮੈਂ ਫਿਰ ਥੋੜ੍ਹਾ ਬਿਮਾਰ ਵੀ ਹੋਇਆ ਇਸੇ ਕਰ ਚੱਕਰ 'ਚ ਵੀ ਕਦੀ ਮਿਲ ਗਈ ਕਦੀ ਨਾ ਮਿਲੀ।
ਅੱਛਾ।
ਤੇ ਫਿਰ ਜਦੋਂ ਮੈਂ ਮਤਲਬ ਆਹ ਬਣਿਆ ਤੇ ਘੁਮਾਣ ਆਪਣਾ ਮਣੀ ਸਾਹਿਬ ਕਹਿੰਦੇ ਮੈਂ ਵੀ ਕਹਿ ਦੂੰ ਘੁਮਾਣ ਸਾਹਿਬ ਨੂੰ।
ਹੂੰ।
ਚਲੋ ਅਸੀਂ ਇੱਥੇ ਆਏ, ਇੱਥੇ ਉਹਨਾਂ ਨੇ ਵੀ ਕਿਹਾ, ਚਹਿਲ ਸਾਹਿਬ ਨੇ ਕਿਹਾ ਜਾਂ ਨਹੀਂ ਕਿਹਾ ਮੈਨੂੰ ਨਹੀਂ ਪਤਾ, ਉਹ ਅੱਜ ਤੱਕ ਮੈਨੂੰ ਕਨਫਰਮ ਹੀ ਨਹੀਂ ਹੋਇਆ।
ਹੂੰ। ਹੂੰ।
ਬਟ ਮਣੀ ਸਾਹਿਬ ਨੇ ਜਦੋਂ ਕਿਹਾ ਘੁਮਾਣ ਸਾਹਿਬ ਨੂੰ ਕਿ ਮੁੰਡਾ ਵਧੀਆ ਇਹਨੂੰ ਰੱਖ ਲਓ, ਫਿਰ ਮੈਂ ਇੱਥੇ ਆ ਗਿਆ, ਸ਼ਿਫਟ ਹੋਇਆ ਇੱਥੇ।
ਹੂੰ।
ਇੱਥੇ ਵੀ ਫਿਰ ਆ ਕੇ ਐਂ ਹੋ ਗਿਆ ਕਿ ਯਾਰ ਬਈ ਧਿਆਨ ਹੀ ਨਹੀਂ ਕੋਈ ਦੇ ਰਿਹਾ ਮੇਰੇ ਵੱਲ, ਘੁਮਾਣ ਸਾਹਿਬ ਬਿਜ਼ੀ ਇੰਨੇ ਸੀਗੇ।
ਹੂੰ। ਹੂੰ।
ਫਿਰ ਇੱਕ ਰਾਤ ਇੱਦਾਂ ਦੀ ਆਈ ਤਿੰਨ ਚਾਰ ਮਹੀਨਿਆਂ ਬਾਅਦ ਕਿ ਮਤਲਬ ਮੈਂ ਡਿਪਰੈਸ, ਬਹੁਤ ਜ਼ਿਆਦਾ ਡਿਪਰੈਸ ਸੀਗਾ, ਬਿਮਾਰ ਹੋ ਗਿਆ। ਮਤਲਬ ਕਈ ਵਾਰੀ ਰੱਬ ਨਾਲ ਐਂ ਗੱਲਾਂ ਕਰੀ ਜਾਣੀਆਂ ਕਿ ਯਾਰ ਪਰਮਾਤਮਾ ਤੂੰ ਹੈ ਵੀ ਹੈ ਕਿਤੇ ਕਿ ਬਸ ਐਵੇਂ ਤੈਨੂੰ ਦੁਨੀਆ ਮੰਨੀ ਤੁਰੀ ਜਾਂਦੀ ਹੈ।
ਨਹੀਂ, ਪਰ ਅੰਦਰ ਕੀ ਚੱਲ ਰਿਹਾ ਸੀ? ਮਤਲਬ ਇੱਕ ਕੋਈ ਜਨੂੰਨ ਤਾਂ ਹੁੰਦਾ।
ਅੰਦਰ ਤੂਫਾਨ, ਅੰਦਰ ਤੂਫਾਨ ਬਈ ਜੇ ਕਰਨਾ ਤੇ ਇਸੇ ਫੀਲਡ 'ਚ ਕੁਛ ਕਰਨਾ, ਜੇ ਆਏ ਆ ਤਾਂ ਘਰੇ ਨਹੀਂ ਇੱਦਾਂ ਜਾਣਾ, ਵੀ ਘਰੇ ਜਾਂ ਤਾਂ ਹੁਣ ਮਤਲਬ ਮਰਿਆ ਮੁੱਕਿਆ ਜਾਵਾਂਗੇ ਤੇ ਜਾਂ ਫਿਰ ਕੁਛ ਕਰਕੇ ਜਾਵਾਂਗੇ, ਬਸ ਇਹੀ ਸੀਗਾ।
ਹੂੰ। ਹੂੰ। ਤੇ ਘਰੇ ਗੱਲ ਹੁੰਦੀ ਸੀ ਉਦੋਂ ਫਿਰ?
ਨਹੀਂ ਘਰੇ ਕੋਈ ਗੱਲ ਨਹੀਂ ਹੁੰਦੀ ਸੀ। ਮੈਂ ਇੱਕ ਵਾਰੀ ਮੇਰੇ ਫਾਦਰ ਸਾਹਿਬ ਆਏ ਜਦੋਂ ਲੁ- ਲੁਧਿਆਣੇ ਸੀਗੇ ਤੇ ਉਹਨਾਂ ਨੇ ਦੇਖਿਆ ਵੀ ਕਿੱਥੇ ਆ ਬੰਦਾ। ਉਸ ਤੋਂ ਬਾਅਦ ਫਿਰ ਮੈਂ ਕ- ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਪਿੱਛੇ ਨਹੀਂ ਆਉਣਾ, ਵੀ ਜਦੋਂ ਮੈਨੂੰ ਲੱਗੇਗਾ ਕਿ ਠੀਕ ਹੈ ਫਿਰ।
ਹੂੰ।
ਫਿਰ ਇਹ ਜ਼ਰੂਰ ਹੈ ਕਿ ਮੇਰਾ ਪੀਰੀਅਡ ਬਹੁਤ ਛੋ- ਛੋਟਾ ਸੀਗਾ ਸਟਰਗਲ ਦਾ, ਬਟ ਔਖਾ ਬਹੁਤ ਸੀ।
ਹੂੰ। ਟਫ ਸੀ।
ਹਾਂ, ਬਹੁਤ ਟਫ ਸੀਗਾ। ਫਿਰ ਮੈਂ ਜਦੋਂ ਇੱਥੇ ਤਿੰਨ ਕੁ ਮਹੀਨੇ ਰਿਹਾ, ਫਿਰ ਨਾ ਇੱਕ ਰਾਤ ਇੱਦਾਂ ਘੁਮਾਣ ਸਾਹਿਬ ਆਏ, ਉਹਨਾਂ ਨੇ ਦਿੱਲੀ ਜਾਣਾ ਸੀਗਾ, ਡੇਢ ਦੋ ਵਜੇ ਦਾ ਟਾਈਮ ਸੀ ਰਾਤ ਦਾ।
ਹੂੰ।
ਰਾਤ ਨੂੰ ਰਿਕਾਰਡਿੰਗਸ ਚੱਲਦੀਆਂ ਹੁੰਦੀਆਂ ਸੀ। ਮਦਨ ਸ਼ੌਂਕੀ ਜੀ ਬੜੇ ਮਾਣਯੋਗ ਸਤਿਕਾਰਯੋਗ ਬੰਦੇ ਨੇ, ਉਹ ਬੜੇ ਵਧੀਆ ਮਿਊਜ਼ਿਕ ਡਾਇਰੈਕਟਰ ਰਹੇ ਆ, ਉਹਨਾਂ ਨੇ ਬੜੇ ਹਿੱਟ ਗਾਣੇ ਦਿੱਤੇ। ਤੇ ਉਹਨਾਂ ਦਾ ਪ੍ਰੋਜੈਕਟ ਕੋਈ ਚੱਲਦਾ ਸੀ, ਉਹ ਖਤਮ ਹੋਇਆ, ਉੱਥੇ ਮਹਿਫਲ ਜਿਹੀ ਲੱਗੀ ਸੀ, ਉਹ ਗਾ ਰਹੇ ਸੀ।
ਹੂੰ।
ਘੁਮਾਣ ਸਾਹਿਬ ਆਏ, ਉਹ ਵੀ ਬਹਿ ਗਏ। ਉਸ ਰਾਤ ਮੈਨੂੰ ਘੁਮਾਣ ਸਾਹਿਬ ਜੀ ਨੇ ਕਿਹਾ, ਕਿਉਂਕਿ ਵੀ ਵੀ ਮਾਹੌਲ ਬਣਿਆ ਹੋਇਆ ਸੀ, ਕਹਿੰਦੇ ਯਾਰ ਵੀ ਤੂੰ ਸਮਾਂ ਖਰਾਬ ਕਰ ਰਿਹਾ, ਕੁਛ ਗਾ ਵੀ ਲੈਂਦਾ।
ਅੱਛਾ।
ਹਾਂ, ਫਿਰ ਮੈਂ ਉੱਥੇ ਹਾਰਮੋਨੀਅਮ ਫੜਿਆ, ਗਾਣਾ ਸੁਣਾਇਆ ਉਹਨਾਂ ਨੂੰ।
ਉਹਨਾਂ ਨੇ ਮੈਨੂੰ ਕਹਿੰਦੇ ਖੜੇ ਹੋ, ਮਤਲਬ ਇਹ ਇਹ ਮੂਮੈਂਟਸ ਮੇਰੇ ਲਈ ਬਹੁਤ ਇਮੋਸ਼ਨਲ ਸੀ। ਖੜੇ ਹੋ, ਮੈਂ ਉਹ ਵੀ ਖੜੇ ਹੋ ਗਏ, ਮੈਂ ਵੀ ਖੜਾ ਹੋਇਆ। ਤੇ ਘੁਮਾਣ ਸਾਹਿਬ ਦੀ ਰਿਸਪੈਕਟ ਇੰਨੀ ਹੈ ਵੀ ਉਹ ਜਦੋਂ ਖੜੇ ਹੋਏ ਤਾਂ ਸਾਰੇ ਖੜੇ ਹੋ ਗਏ। ਉਹਨਾਂ ਮੈਨੂੰ ਗਲੇ ਨਾਲ ਲਾ ਲਿਆ, ਕਹਿੰਦਾ ਯਾਰ ਪੁੱਤ ਤੂੰ ਤੇ ਬਹੁਤ ਵਧੀਆ ਗਾਉਂਦਾ, ਤੇਰੀ ਆਵਾਜ਼, ਕਹਿੰਦਾ ਮੈਂ ਰਿਕਾਰਡ ਕਰੂੰਗਾ। ਬਸ ਉਹ ਦਿਨ ਮੇਰੀ ਜ਼ਿੰਦਗੀ ਦਾ ਫਿਰ ਸਮਝ ਲਓ ਟਰਨਿੰਗ ਪੁਆਇੰਟ ਸੀਗਾ। ਉਸ ਤੋਂ ਬਾਅਦ ਫਿਰ ਵੀ ਫਿਰ ਉਹਨਾਂ ਨੇ ਮੈਨੂੰ ਗਾਣੇ ਦੇਣੇ ਸ਼ੁਰੂ ਕੀਤੇ ਵੀ ਕੰਪੋਜ਼ ਕਰ। ਫਿਰ ਹੱਸ ਲੈ ਵੈਰ ਨੇ ਹੱਸ ਲੈ ਇੱਕ ਕੈਸਟ ਆਈ, ਤੇ ਦੇਖੋ ਕਿ ਉਹਦੇ ਵਿੱਚ ਬਹੁਤ ਮੈਂ ਮਾੜਾ ਗਾਇਆ ਸੀ, ਮਤਲਬ ਬਹੁਤ ਵਧੀਆ ਨਹੀਂ ਗਾਇਆ ਸੀ।
ਹੂੰ।
ਮੈਂ ਅੱਜ ਸੁਣਦਾ ਜਦੋਂ,
ਇੱਕ ਤੁਹਾਡਾ ਹਿੰਦੀ ਵੀ ਗਾਇਆ ਹੋਇਆ ਗਾਣਾ ਮੈਂ ਦਿਲ ਟੈਟੂ।
ਹਾਂ ਹਾਂ ਉਹ ਉਹ ਹਾਂਜੀ ਹਾਂਜੀ ਉਹ ਆਇਆ ਸੀਗਾ। ਫਿਰ ਹੱਸ ਲੈ ਵੈਰ ਨੇ ਆਈ, ਫਿਰ ਆਈ ਬੇਗਾਨੇ ਦਾ ਬੇਗਾਨੇ, ਫਿਰ ਇੱਕ ਅਸੀਂ ਵੈਕੈਂਸੀ ਫॉर ਲਵ ਕੀਤੀ ਸੀਗੀ ਐਲਬਮ।
ਅੱਛਾ।
ਉਹ ਆ ਚੱਲੀ ਚੁੱਲੀ ਤਾਂ ਨਹੀਂ ਕਿਉਂਕਿ ਉਹ ਉੱਦਾਂ ਦੀ ਆਡੀਅੰਸ ਨਹੀਂ ਸੀਗੀ ਉਸ ਟਾਈਮ, ਤੇ ਉਹਦੇ ਵਿੱਚ ਕੀਤਾ ਸੀ।
ਹੂੰ।
ਤੇ ਫਿਰ ਫਿਰ ਉਹੀ ਗੱਲ ਆ ਜਾਂਦੀ ਨਾ, ਐਕਸਪੈਰੀਮੈਂਟ ਬੰਦਾ ਕਰਨੇ ਸਟਾਰਟ ਕਰ ਦਿੰਦਾ ਜਦੋਂ ਉਹਨੂੰ ਲੱਗਦਾ ਮੈਨੂੰ ਸੁਣਨ ਲੱਗ ਗਏ ਲੋਕ, ਮੇਰੀ ਇੱਕ ਆਡੀਅੰਸ ਬਣ ਗਈ।
ਹੂੰ। ਬਿਲਕੁਲ। ਹੂੰ।
ਪਰ ਆਡੀਅੰਸ ਕਿਸੇ ਹੋਰ ਮੂਡ 'ਚ ਹੁੰਦੀ ਆ, ਉਹ ਉਹੀ ਸੁਣਨਾ ਚਾਹੁੰਦੀ ਤੁਹਾਡੇ ਤੋਂ ਜੋ ਉਹਨੂੰ ਚੰਗਾ ਲੱਗਦਾ ਜੀ।
ਹੂੰ, ਬਿਲਕੁਲ।
ਤੇ ਇਹ ਸਫ਼ਰ ਮੇਰਾ।
ਕਿਹੜਾ ਸਾਡਾ ਨਾਂ ਨਹੀਂ ਜਾਣਦਾ, ਫਿਰ ਉੱਥੋਂ ਚੱਲਿਆ ਸਾਰਾ।
ਹਾਂ, ਫਿਰ ਕਿਹੜਾ ਸਾਡਾ ਨਾਂ ਨਹੀਂ ਆ। ਫਿਰ ਨਾ ਘੁਮਾਣ ਸਾਹਿਬ ਕਹਿੰਦੇ ਯਾਰ ਤੇਰੀ ਆਵਾਜ਼ ਬਹੁਤ ਸੈਡ ਹੈ ਵੀ ਤੂੰ, ਮੈਂ ਉਹਨਾਂ ਨੂੰ ਕਹਿਣਾ ਘੁਮਾਣ ਸਾਹਿਬ ਪ੍ਰੋਗਰਾਮ ਹੀ ਨਹੀਂ ਕੋਈ ਆਉਂਦਾ ਵੀ ਆਪਾਂ ਸੈਡ ਗਾਈ ਜਾਂਦੇ ਹਾਂ।
ਹੂੰ। ਹੂੰ। ਅੱਛਾ, ਕਿੰਨੀਆਂ ਐਲਬਮਾਂ ਤੱਕ ਪ੍ਰੋਗਰਾਮ ਨਹੀਂ ਪਿਆ?
ਮੈਂ ਪੰਜ ਐਲਬਮ ਕਰਨ ਤੋਂ ਬਾਅਦ ਵੀ ਮੈਂ ਮੇਰਾ ਸਫ਼ਰ ਜਿਹੜਾ ਸੀ ਉਹ ਬੱਸਾਂ 'ਤੇ ਹੁੰਦਾ ਰਿਹਾ ਸੀ। ਕੀ ਕਰਦੇ ਰਹੇ ਹਾਂ ਕਿ ਕਿਤੇ ਮੇਲਾ ਮੂਲਾ ਕਿਸੇ ਨੇ ਕਹਿਣਾ ਵੀ ਤੂੰ ਫਲਾਣੇ ਮੇਲੇ 'ਤੇ ਆ ਜੀ, ਮਿਲਦਾ ਤਾਂ ਕੱਖ ਨਹੀਂ ਰਿਹਾ, ਤੇ ਸਾਨੂੰ ਗਾਉਣ ਦਾ ਹੀ ਬੜਾ ਸ਼ੌਂਕ ਹੈ।
ਹੂੰ।
ਅਸੀਂ ਉਸ ਅੱਡੇ ਤੱਕ ਬੱਸ 'ਤੇ ਜਾਣਾ ਮੂੰਹ ਵੱਲ ਭੇਟ ਕੇ, ਫਿਰ ਉੱਥੋਂ ਗੱਡੀ ਕਰ ਲੈਣੀ ਕੋਈ ਮਰੂਤੀ, ਫਿਰ ਜਾਣਾ ਸੀ।
ਹੂੰ। ਹੂੰ।
ਮੈਨੂੰ ਲੱਗਦਾ ਵੀ ਮੈਂ ਸੰਗੀਤ ਤੋਂ ਬਿਨਾਂ ਨਹੀਂ ਰਹਿ ਸਕਦਾ।
ਮੈਂ ਲੋਕ ਇਹ ਕਹਿੰਦੇ ਮੈਂ ਗਾਇਕੀ ਤੋਂ ਬਾਅਦ ਸਿਆਸਤ ਜਾਊਂਗਾ, ਤੁਸੀਂ ਕਹਿੰਦੇ ਮੈਂ ਗਾਇਕੀ ਤੋਂ ਬਾਅਦ ਡਿਪਰੈਸ਼ਨ 'ਚ ਜਾਊਂਗਾ।
ਹਾਂ, ਹੰਡਰਡ ਪਰਸੈਂਟ, ਕਿਉਂਕਿ ਮੈਟਰ ਨਹੀਂ ਕਰਦਾ ਮੇਰੇ ਲਈ ਮਤਲਬ ਗਾਇਕੀ ਤੋਂ ਉੱਪਰ ਕਹਿ ਲਓ ਸ਼ੋਹਰਤ, ਪਾਵਰ, ਪੈਸਾ। ਅੱਜ ਵੀ ਬਹੁਤ ਸਾਰੇ ਦੋਸਤ ਨੇ ਮੇਰੇ ਇੱਦਾਂ ਦੇ ਜਿਹੜੇ ਚੰਗੇ ਇਸ ਵੇਲੇ ਅਹੁਦਿਆਂ 'ਤੇ ਬੈਠੇ ਆ, ਅਤੇ ਜੇ ਮੈਂ ਉਹਨਾਂ ਨੂੰ ਰਿਕੁਐਸਟ ਕਰਾਂ ਤਾਂ ਮੈਨੂੰ ਸਿਕਿਉਰਿਟੀ ਵੀ ਮਿਲ ਜੂਗੀ, ਮੈਨੂੰ ਮਤਲਬ ਸਾਰਾ ਕੁਝ ਜੋ ਅੱਜ ਕੱਲ੍ਹ ਚੱਲ ਰਿਹਾ, ਬਟ ਮੈਨੂੰ ਨਹੀਂ ਚੰਗਾ ਲੱਗਦਾ।
ਹੂੰ।
ਮੈਨੂੰ ਇਕੱਲੇ ਰਹਿਣਾ ਵਧੀਆ ਲੱਗਦਾ।
ਹੂੰ।
ਮੈਂ ਜਿੰਨੇ ਕੁ ਮੇਰੀ ਲੋੜ ਦੇ ਬੰਦੇ ਆ ਇੱਕ ਦੋ, ਉਹ ਮੇਰੇ ਨਾਲ ਹੋਣ, ਮਤਲਬ ਮੈਂ ਸੈਟਿਸਫਾਈਡ ਹਾਂ।
ਹੂੰ।
ਅਤੇ ਮੇਰੀ ਲਾਈਫ ਸਟਾਈਲ ਹੀ ਇਹ ਆ ਵੀ ਮੈਂ ਸਿੰਪਲ ਰਹਿਣਾ ਪਸੰਦ ਕਰਦਾ।
ਠੀਕ ਹੈ।
ਮੈਂ ਬਸ ਮੈਨੂੰ ਇਹ ਵੀ ਚੰਗੀ ਜਗ੍ਹਾ ਹੋਵੇ ਜਿੱਥੇ ਮੈਂ ਰਹਿ ਰਿਹਾ ਹਾਂ, ਮੇਰੇ ਕੋਲ ਚੰਗੀ ਗੱਡੀ ਹੋਵੇ, ਅਤੇ ਦੋ ਕੁ ਲੋਕ ਉੱਦਾਂ ਦੇ ਹੋਣ ਜਿਹੜੇ ਮੇਰਾ ਚੰਗਾ ਮਾੜਾ ਢੱਕ ਲੈਣ।
ਹੂੰ। ਅੱਛਾ, ਜਿਵੇਂ ਬਾਈ ਕਰਮਜੀਤ ਅਨਮੋਲ ਹੋਣਾ ਨਾ, ਤੁਸੀਂ ਇੱਕ ਫੋਟੋ ਸਾਂਝੀ ਕਰੀ ਸੀ, ਉਹ 'ਚ ਦੋ ਫਰੇਮ ਸੀਗੇ, ਇੱਕ ਤਾਂ ਸ਼ਾਇਦ ਲੁਕਣ ਮੇਚੀ ਵੇਲੇ ਦੀ ਫੋਟੋ ਸੀ, ਇੱਕ ਉਦੋਂ ਪਹਿਲਾਂ ਦੀ ਫੋਟੋ ਸਾਂਝੀ ਕਰੀ ਸੀ, ਤਾਂ ਉਹ ਦੋ ਫੇਜ਼ ਨੂੰ ਕਿਵੇਂ ਦੇਖਦੇ ਹੋ?
ਹਾਂ ਹਾਂ
ਯਾਰੀ ਆ ਜਿਹੜੀ, ਉਹ 'ਚ ਕਦੇ ਫਰਕ ਆਇਆ?
ਹਾਂ ਅਸੀਂ ਨਾ ਕੱਲ੍ਹ ਜਦੋਂ ਅਨਾਉਂਸ ਹੋਇਆ ਉਹਦਾ ਨਾਮ, ਅਸੀਂ ਕੱਲ੍ਹ ਇਕੱਠੇ ਸੀਗੇ ਸ਼ਾਮੀ।
ਅੱਛਾ।
ਹਾਂ, ਅਤੇ ਮੈਂ ਵਧਾਈ ਦਿੱਤੀ, ਮੈਂ ਕਿਹਾ ਯਾਰ ਵੀ ਮੈਨੂੰ ਮੈਨੂੰ ਦਿਲੋਂ ਬਹੁਤ ਖੁਸ਼ੀ ਹੁੰਦੀ ਕਿਉਂਕਿ ਕਰਮਜੀਤ ਨੇ ਵੀ ਬਹੁਤ ਇੱਕ ਲੰਮਾ ਸਫ਼ਰ ਜਿਹੜਾ ਆ, ਇੱਕ ਪੂਰੀ ਦੀ ਪੂਰੀ ਕਹਿ ਲਓ ਵੈਬ ਸੀਰੀਜ਼ ਬਣ ਸਕਦੀ ਹੈ ਉਹਦੀ ਜ਼ਿੰਦਗੀ 'ਤੇ ਵੀ।
ਹੂੰ। ਹੂੰ। ਹੂੰ।
ਇੱਕ ਆਮ ਘਰ ਦਾ ਬੱਚਾ, ਮਤਲਬ ਉਹ ਘਰੋਂ ਨਿਕਲਦਾ, ਪੜ੍ਹਦਾ, ਪੜ੍ਹਨ ਤੋਂ ਬਾਅਦ ਉਹ ਫਿਰ ਹੌਲੀ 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 ਮਤਲਬ ਸਲੋਲੀ ਸਲੋਲੀ ਉਹ ਸਟੈਪ ਬਾਈ ਸਟੈਪ ਇੱਕ ਇੱਕ ਕਦਮ ਅੱਗੇ ਨਿਕਲਦਾ ਹੈ ਨਾ।
ਹੂੰ। ਹੂੰ।
ਅਤੇ ਅੱਜ ਕਰਮਜੀਤ ਮੈਂਬਰ ਆਫ ਪਾਰਲੀਮੈਂਟ ਦੀ ਦੌੜ 'ਚ ਸ਼ਾਮਿਲ ਹੋ ਗਿਆ ਤੇ ਮੇਰੇ ਮੇਰੇ ਲਈ ਬਹੁਤ ਉਹ ਪ੍ਰਾਊਡ ਮੂਮੈਂਟ ਹੈ, ਕਿਉਂਕਿ ਅਸੀਂ ਐਟਲੀਸਟ ਵੀਹ ਸਾਲ ਤੋਂ ਲਗਭਗ ਇੱਕ ਮਿਲਵਰਤਨ ਸਾਡਾ ਬਣਿਆ ਹੋਇਆ।
ਹੂੰ ਹੂੰ
ਤੇ ਪਹਿਲੀ ਗੱਲ ਤੇ ਮੈਂ ਉਹਨੂੰ ਵਧਾਈ ਦਿੰਦਾ ਔਰ ਬੈਸਟ ਵਿਸ਼ਿਜ਼।
ਹੂੰ
ਤੇ ਹੁਣ ਮੈਂ ਤੇ ਚਲੇ ਜਾਣਾ ਸੀਗਾ ਕੱਲ੍ਹ ਪਰਸੋਂ ਨੂੰ, ਤੇ ਮੈਨੂੰ ਐਂ ਲੱਗਿਆ ਕਿ ਵੀ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਦੇਖ ਪਾਰਟੀ ਤੇਰੀ ਕੋਈ ਵੀ ਹੁੰਦੀ, ਮੈਂ ਤੇਰੇ ਨਾਲ ਆਉਣਾ ਹੀ ਆਉਣਾ, ਓਨੇ ਦਿਨ ਮੈਂ ਤੇਰੇ ਨਾਲ ਹੀ ਰਹਿਣਾ ਜਿੰਨੇ ਦਿਨ ਮੈਂ ਹੁਣ ਪੱਚੀ ਨੂੰ ਆਊਂਗਾ, ਤੇ ਮੈਂ ਕਿਹਾ ਜੇ ਦਸ ਨੂੰ ਤੇ ਮੈਂ ਪੰਦਰਾਂ ਦਿਨ ਤੇਰੇ ਨਾਲ ਹੀ ਆ।
ਹੂੰ ਅੱਛਾ।
ਤੇ ਤੇ ਦੇਖੋ ਇਹ ਸਾਡਾ ਪ੍ਰੇਮ ਆ, ਪਿਆਰ ਆ। ਪਾਰਟੀ ਮੈਨੂੰ ਮੈਟਰ ਨਹੀਂ ਕਰਦੀ, ਮੈਨੂੰ ਮੈਟਰ ਇਹ ਕਰਦਾ ਵੀ ਵੀ ਸਾਹਮਣੇ ਬੰਦਾ ਕਿਹੜਾ ਹੈ।
ਹੂੰ ਪ੍ਰਚਾਰ ਕਰੋਗੇ ਖੁੱਲ੍ਹ ਕੇ?
ਤੇ ਕਰਮਜੀਤ ਹੰਡਰਡ ਪਰਸੈਂਟ ਕਰੂੰਗਾ ਪ੍ਰਚਾਰ, ਕਿਸੇ ਦੇ ਖਿਲਾਫ ਨਹੀਂ ਬੋਲਾਂਗੇ, ਬਟ ਕਰਮਜੀਤ ਦੇ ਹੱਕ 'ਚ ਜ਼ਰੂਰ ਬੋਲਾਂਗੇ।
ਹੂੰ ਪਰ ਤੁਸੀਂ ਉਹ ਇੱਕੋ ਜਿਹੇ ਹਾਲਾਤਾਂ ਦੀ ਕੋਈ ਗੱਲ ਸਾਂਝੀ ਹੋ ਜਾਏ।
ਮੈਨੂੰ ਬਹੁਤੀਆਂ ਚੀਜ਼ਾਂ ਹੁਣ ਚੇਤਾ ਨਹੀਂ, ਬਹੁਤ ਲੰਮਾ ਸਮਾਂ ਹੋ ਗਿਆ, ਬਟ ਮੈਨੂੰ ਐਂ ਵੀ ਅਸੀਂ ਇਕੱਠੇ ਹੀ ਰਹਿੰਦੇ ਰਹੇ ਸੀ ਘੁਮਾਣ ਸਾਹਿਬ ਦੇ ਸਟੂਡੀਓ, ਤੇ ਮੈਂ ਤਾਂ ਸਟੂਡੀਓ ਰਹਿ ਜਾਂਦਾ ਰਿਹਾ ਤੇ ਇਹ ਚਲੇ ਜਾਂਦੇ ਰਹੇ, ਕਿਉਂਕਿ ਇਹਨਾਂ ਕੋਲ ਇੱਥੇ ਸੀਗਾ ਰਹਿਣ ਰੂਹਣ ਨੂੰ ਜੁਗਾੜ, ਮੇਰੇ ਕੋਲ ਤਾਂ ਹੁੰਦਾ ਨਹੀਂ ਰਿਹਾ।
ਹੂੰ ਜੀ। ਹੂੰ
ਬਟ ਇੰਨਾ ਜ਼ਰੂਰ ਆ ਵੀ ਕਰਮਜੀਤ ਸਾਨੂੰ ਸਾਰਿਆਂ ਨੂੰ ਲੀਡ ਕਰਦਾ ਰਿਹਾ ਉਦੋਂ ਵੀ।
ਠੀਕ ਹੈ।
ਹਾਂ, ਤੇ ਉਹ ਉਦੋਂ ਵੀ ਮਤਲਬ ਲੀਡਰ ਸੀਗਾ ਸਾਡਾ ਸਾਰਿਆਂ ਦਾ। ਤੇ ਮੈਂ ਕੱਲ੍ਹ ਉਹਨੂੰ ਮਜ਼ਾਕ ਕਰਦਾ ਸੀ, ਮੈਂ ਕਿਹਾ ਤੂੰ ਉਦੋਂ ਵੀ ਲੀਡਰ ਸੀ ਸਾਡਾ, ਹੁਣ ਵੀ ਲੀਡਰ ਹੈਗਾ। ਨੀ ਇਹਨਾਂ ਅੱਖੀਆਂ 'ਚ ਪਾਇਆ ਨਾ ਕਰ ਸੁਰਮਾ, ਮੜਕਾਂ ਦੇ ਨਾਲ ਛੱਡ ਤੁਰਨਾ, ਤੇਰੀਆਂ ਅਦਾਵਾਂ ਮੁੰਡੇ ਡੰਗੇ, ਤੇਰੀਆਂ ਅਦਾਵਾਂ ਮੁੰਡੇ ਡੰਗੇ, ਹਾਏ ਨੀ ਮਨ ਮੋਹਣੀਏ, ਹਾਏ ਨੀ ਪੱਟ ਹੋਣੀਏ, ਹਾਏ ਨੀ ਸੁਣ ਸੋਹਣੀਏ। ਜਦੋਂ ਮੈਂ ਨਵਾਂ ਨਵਾਂ ਫੀਲਡ 'ਚ ਆਇਆ ਤੇ ਸ਼ੋਜ਼ ਲਗਾਤਾਰ ਬੈਕ ਟੂ ਬੈਕ ਹੈ ਨਾ, ਚਲੋ ਪਰਮਾਤਮਾ ਦੀ ਹੁਣ ਵੀ ਬੜੀ ਕਿਰਪਾ ਹੈ, ਬਟ ਜਦੋਂ ਤੁਸੀਂ ਨਵੇਂ ਨਵੇਂ ਆਉਂਦੇ ਹੋ ਤੇ ਤੁਹਾਡੇ ਵੱਲ ਧਿਆਨ ਬਹੁਤ ਹੁੰਦਾ ਯੰਗਸਟਰ ਦਾ।
ਹੂੰ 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 ਹੂੰ
ਤੇ ਉਹ ਜਦੋਂ ਮੈਂ ਨਾ ਢਾਈ ਢਾਈ ਘੰਟੇ ਸਟੇਜ ਤੋਂ ਉਤਰਨਾ ਨਹੀਂ ਤੇ ਮਾਈਕ ਵੀ ਨਹੀਂ ਕਿਸੇ ਹੋਰ ਨੂੰ ਦੇਣਾ, ਤੇ ਫਿਰ ਇੱਕ ਮਿੱਥ ਬਣ ਗਈ ਮੇਰੇ ਵਾਸਤੇ ਵੀ ਇਹ ਬੰਦਾ ਜਾਂ ਤਾਂ ਕੋਈ ਮੋਟਾ ਨਸ਼ਾ ਕਰਕੇ ਚੜ੍ਹਦਾ ਸਟੇਜ ਤੇ, ਕੋਈ ਇੰਨਾ ਨੱਚਿਆ ਨਹੀਂ ਜਾ ਸਕਦਾ, ਇੰਨਾ ਗਾਇਆ ਨਹੀਂ ਜਾ ਸਕਦਾ, ਇੰਨਾ ਲੰਮਾ ਟਾਈਮ।
ਜੀ। ਹੂੰ ਹੂੰ ਹੂੰ
ਤੇ ਉਹ ਫਿਰ ਮੇਰੇ ਹੌਲੀ ਹੌਲੀ ਕੰਨਾਂ ਤੱਕ ਪਹੁੰਚਣ ਲੱਗ ਗਈਆਂ ਦੋਸਤਾਂ ਦਾ ਕਹਿਣਾ ਵੀ ਲੋਕੀ ਤੁਹਾਡੇ ਬਾਰੇ, ਮੈਂ ਕਹਿਣਾ ਚੱਲ ਸਵਾਦ ਲੈਣ ਦਿਓ ਉਹਨਾਂ ਨੂੰ, ਕੋਈ ਗੱਲ ਨਹੀਂ ਹੈ ਨਾ।
ਇਹ ਪਿਆਰ ਕਰਦੇ ਆ।
ਤੇ ਕੋਈ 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 ਮਾੜੀ ਚੀਜ਼ ਨਹੀਂ ਬੰਦੇ ਦੇ ਮੱਥੇ ਲੱਗਣੀ ਚਾਹੀਦੀ, ਪਰ ਇਹ ਤਾਂ ਚਲੋ ਜੇ ਉਹ ਕਹਿੰਦੇ ਨੇ ਵੀ ਇੱਦਾਂ ਕੋਈ ਕਿਸੇ ਚੀਜ਼ ਦੀ ਸਪੋਰਟ ਲੈ ਕੇ ਸਟੇਜ ਤੇ ਚੜ੍ਹਦਾ ਤੇ ਕੋਈ ਨਹੀਂ ਕਹਿੰਦਾ।
ਨਹੀਂ।
ਰਹਿਣ ਨੂੰ ਟੋਰਾਂਟੋ ਚਾਹੇ ਸਰੀ ਚੁਣ ਲੈ, ਚਾਹੇ ਮੇਰਾ ਸ਼ਹਿਰ ਕੈਲਗਰੀ ਚੁਣ ਲੈ, ਲੈ ਲਿਆ ਟਰੱਕ ਨੀ ਮੈਂ ਚਿੱਟੇ ਰੰਗ ਦਾ, ਲੈ ਲਿਆ ਟਰੱਕ ਨੀ ਮੈਂ ਚਿੱਟੇ ਰੰਗ ਦਾ, ਜਾਵੇ ਬੁੱਕ ਦਾ ਅਮਰੀਕਾ ਵਾਲੇ ਰਾਹ ਬੱਲੀਏ, ਤੇਰੇ ਗੋਰੇ ਗੋਰੇ ਹੱਥਾਂ ਉੱਤੇ ਰੱਖਿਆ ਕਰੂੰ ਡਾਲਰਾਂ ਦੇ ਵਿੱਚ ਤਨਖਾਹ ਬੱਲੀਏ, ਗੋਰੇ ਗੋਰੇ ਹੱਥਾਂ ਉੱਤੇ ਰੱਖਿਆ ਕਰੂੰ ਡਾਲਰਾਂ ਦੇ ਵਿੱਚ ਤਨਖਾਹ ਬੱਲੀਏ, ਜਿੱਥੇ ਦਿਲ ਕਰੇ ਲਵੀਂ ਤੂੰ ਉਡਾ ਬੱਲੀਏ।
ਹੂੰ ਕੀ ਬਾਤ ਹੈ। ਹੱਕ ਦੀ ਕਮਾਈ ਨਾਲ ਪੈਂਦਾ ਉਹ ਲਾਸਟ ਦੇ ਵਿੱਚ।
ਹੱਕ ਦੀ ਕਮਾਈ ਨਾ ਤਾਂ ਪੈਂਦਾ ਨੀ ਸਕੂਟਰ 'ਚ ਤੇਲ ਸੱਜਣਾ, ਹੋਈਏ ਰਾਜਨੇਤਾ ਤੇ ਸਵੇਰੇ ਹੀ ਖਰੀਦ ਲਈਏ ਰੇਲ ਸੱਜਣਾ, ਵੱਡਾ ਬੰਦਾ ਜੁੱਤੀ ਵੀ ਹਜ਼ਾਰਾਂ ਵਾਲੀ ਪਾਉਂਦਾ, ਮਾੜਾ ਸੋਚਦਾ ਏ ਰਹਿੰਦਾ ਕਦੋਂ ਲੱਗੂਗੀ ਦੁਕਾਨਾਂ ਉੱਤੇ ਸੇਲ ਸੱਜਣਾ।
ਹੱਕ ਦੀ ਕਮਾਈ ਨਾ ਤਾਂ ਪੈਂਦਾ ਨਹੀਂ ਸਕੂਟਰ 'ਚ ਤੇਲ ਸੱਜਣਾ।
ਕੀ ਬਾਤ ਹੈ, ਬਹੁਤ ਧੰਨਵਾਦ ਬਾਈ।
Thank you Sandeep, thank you very much.
ਤੇ ਇਹ ਸਨ ਸਾਡੇ ਨਾਲ ਬਾਈ ਪ੍ਰੀਤ ਹਰਪਾਲ। ਅੱਜ ਪੁਰਾਣੀਆਂ ਗੱਲਾਂ ਵੀ ਸਾਂਝੀਆਂ ਕੀਤੀਆਂ ਨੇ ਤੇ ਨਵੇਂ ਵੇਲਿਆਂ ਨੂੰ ਵੀ ਯਾਦ ਕੀਤਾ, ਉਹ ਵੇਲਾ ਵੀ ਯਾਦ ਕੀਤਾ ਜਦੋਂ ਪ੍ਰੀਤ ਹਰਪਾਲ ਹੋਣਾ ਦਾ ਬੜਾ ਸੰਘਰਸ਼ ਦਾ ਦੌਰ ਸੀ, ਤੇ ਉਹ ਵੇਲਾ ਵੀ ਯਾਦ ਕੀਤਾ ਜਦੋਂ ਮਹਾਰਾਜ ਕਹਿੰਦੇ, ਜਿਵੇਂ ਕਹਿੰਦੇ ਵੀ ਕਦੇ ਗੱਫਿਆਂ ਦੇ ਵਿੱਚ ਹੁੰਨੇ ਆ ਤੇ ਕਦੇ ਥੋੜੇ ਔਖੇ ਵਕਤਾਂ ਦੇ ਵਿੱਚ ਹੁੰਨੇ ਆ, ਤਾਂ ਸਾਰੇ ਵੇਲਿਆਂ ਨੂੰ ਯਾਦ ਕੀਤਾ। ਉਮੀਦ ਕਰਦੇ ਆ ਇੰਟਰਵਿਊ ਤੁਹਾਨੂੰ ਪਸੰਦ ਆਈ ਹੋਵੇਗੀ। ਕੈਮਰਾਮੈਨ ਸ਼ਾਹ ਨਵਾਜ਼ ਤੇ ਰਕੇਸ਼ ਦੇ ਨਾਲ ਦੀਪ ਸੰਦੀਪ।